ਇਹ ਜਿਹੜਾ ਤੁਸੀਂ ਸਾਹਮਣੇ ਸਥਾਨ ਦੇਖ ਰਹੇ ਹੋ, ਇਹ ਇੱਥੇ ਮੁੱਖ ਸਥਾਨ ਹੈ ਤੇ ਉੱਪਰ ਜਿਹੜਾ ਉਹ ਲਿਖਿਆ ਹੋਇਆ, ਆਪਾਂ ਤੁਹਾਨੂੰ ਜ਼ੂਮ ਕਰਕੇ ਵੀ ਜਿਹੜਾ ਦਿਖਾ ਦਿੰਦੇ ਆ ਹਨਾ, ਮੰਦਿਰ ਸ਼੍ਰੀ ਗੋਗਾ ਜੀ ਗੋਗਾ ਮਾੜੀ। ਇਹ ਲਓ ਜੀ, ਰਾਜਸਥਾਨ ਦੇ ਵਿੱਚ ਆਈਏ ਆਪਾਂ ਨੂੰ ਊਂਠ ਨਾ ਦੇਖਣ ਨੂੰ ਮਿਲੇ ਤਾਂ ਹੋ ਨਹੀਂ ਸਕਦਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਹਾਂ ਜੀ ਰਾਜਸਥਾਨ ਦੇ ਵਿੱਚ, ਆਪਾਂ ਪਹੁੰਚੇ ਹੋਏ ਹਾਂ ਬਾਗੜ ਦੇ ਮੇਲੇ ਤੇ। ਰਾਜਸਥਾਨ ਦੇ ਵਿੱਚ ਹਨੂਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਹਰੇਕ ਸਾਲ ਬਾਗੜ ਦਾ ਜਿਹੜਾ ਉਹ ਮੇਲਾ ਲੱਗਦਾ ਗੁੱਗਾ ਮਾੜੀ ਜੀ ਦੇ ਸਥਾਨ ਦੇ ਉੱਪਰ ਹਨਾ, ਤੇ ਗੁੱਗਾ ਜਾਹਰ ਪੀਰ ਜੀ ਦੇ ਸਥਾਨ ਉੱਪਰ ਬਹੁਤ ਵੱਡਾ ਮੇਲਾ ਹੁੰਦਾ। ਅੱਜ ਤਰੀਕ ਹੈਗੀ 15 ਅਗਸਤ 2025। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਸਾਰਾ ਮੇਲਾ ਦਿਖਾਵਾਂਗੇ ਵੀ ਕਿਸ ਤਰ੍ਹਾਂ ਇਹ ਜਿਹੜਾ ਮੇਲਾ ਲੱਗਦਾ। ਇਹ ਮੇਲੇ ਦੇ ਵਿੱਚ ਬਹੁਤ ਭਾਰੀ ਸੰਗਤਾਂ ਦਾ ਜਿਹੜਾ ਉਹ ਇਕੱਠ ਹੁੰਦਾ ਹੈ। ਜਿਵੇਂ ਤੁਸੀਂ ਇੱਧਰ ਪਿੱਛੇ ਦੇਖ ਰਹੇ ਹੋ ਹਨਾ, ਬਹੁਤ ਭਾਰੀ ਸੰਗਤਾਂ ਦਾ ਇਕੱਠ ਹੋਇਆ ਹੋਇਆ। ਸਵੇਰ ਤੋਂ ਹੀ ਸੰਗਤਾਂ ਜਿਹੜੀਆਂ ਆਉਣੀਆਂ ਉਹ ਸ਼ੁਰੂ ਹੋ ਜਾਂਦੀਆਂ ਨੇ, ਸੰਗਤਾਂ ਦਾ ਭਾਰੀ ਜਿਹੜਾ ਇਕੱਠ ਹੋਣਾ ਸ਼ੁਰੂ ਹੋ ਜਾਂਦਾ। ਸੋ ਅੱਜ ਦੀ ਵੀਡੀਓ 'ਚ ਬਣੇ ਰਹੇ ਹੋ, ਸਾਰਾ ਮੇਲਾ ਆਪਾਂ ਤੁਹਾਨੂੰ ਦਿਖਾਉਂਦੇ ਆ। ਇੱਥੇ ਦੋ ਮੁੱਖ ਜਿਹੜੇ ਸਥਾਨ ਨੇ, ਇੱਕ ਗੁੱਗਾ ਜੀ ਦਾ ਸਥਾਨ ਆ ਗੁੱਗਾ ਮਾੜੀ ਤੇ ਇੱਕ ਗੋਰਖ ਟਿੱਲਾ। ਉਹਨਾਂ ਦੋਨਾਂ ਸਥਾਨਾਂ ਦੇ ਆਪਾਂ ਤੁਹਾਨੂੰ ਜਿਹੜੇ ਉਹ ਅੱਜ ਦੀ ਵੀਡੀਓ ਦੇ ਵਿੱਚ ਦਰਸ਼ਨ ਕਰਵਾਵਾਂਗੇ। ਤੇ ਸਾਹਮਣੇ ਇੱਥੇ ਜਿਹੜਾ ਪੁਲਿਸ ਦੀ ਚੈੱਕ ਪੋਸਟ ਇੱਥੇ ਜਿਹੜੀ ਬਣੀ ਹੋਈ ਹੈ, ਇੱਥੋਂ ਅੱਗੇ ਗੱਡੀਆਂ ਜਿਹੜੀਆਂ ਉਹ ਲੰਘਣ ਨਹੀਂ ਦਿੱਤੀਆਂ ਜਾਂਦੀਆਂ। ਸਾਹਮਣੇ ਨਾ ਇੱਧਰ ਅੱਗੇ ਜਾ ਕੇ ਪਾਰਕਿੰਗ ਬਣੀ ਹੋਈ ਹੈ ਇੱਕ, ਉਹ ਪਾਰਕਿੰਗ ਦੇ ਵਿੱਚ ਗੱਡੀਆਂ ਜਿਹੜੀਆਂ ਉੱਥੇ ਲਵਾਈਆਂ ਜਾਂਦੀਆਂ ਨੇ। ਇੱਧਰ ਛੋਟੇ ਸਾਧਨ ਲੰਘਣ ਦਿੱਤੇ ਜਾਂਦੇ ਨੇ, ਜਾਂ ਮੋਟਰਸਾਈਕਲ ਜਾਂ ਜਿਵੇਂ ਆਟੋ ਹਨਾ। ਇਹ ਆਟੋ ਵੀ ਥੋੜ੍ਹੀ ਬਹੁਤੀ ਦੂਰ ਨਹੀਂ ਜਾਣਾ, ਇੱਥੇ ਕੇ ਸਵਾਰੀਆਂ ਨੂੰ ਜਿਹੜਾ ਉਤਾਰ ਕੇ ਚਲਿਆ ਜਾਊਗਾ। ਬਹੁਤ ਵੱਡੇ ਪ੍ਰਬੰਧ ਹੁੰਦੇ ਨੇ ਇਹ ਬਾਗੜ ਦੇ ਮੇਲੇ ਦੇ ਵਿੱਚ ਹਨਾ, ਬਹੁਤ ਦੂਰੋਂ ਦੂਰੋਂ ਸ਼ਰਧਾਲੂ ਇਹ ਮੇਲੇ ਦੇ ਵਿੱਚ ਆਉਂਦੇ ਨੇ। ਸੋ ਚੱਲਦੇ ਆ, ਸਾਰਾ ਮੇਲਾ ਆਪਾਂ ਤੁਹਾਨੂੰ ਜਿਹੜਾ ਉਹ ਦਿਖਾਉਂਦੇ ਆ ਹਨਾ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇਹ ਮੇਲੇ ਦੇ ਵਿੱਚ ਲੱਗਦੀਆਂ ਨੇ ਤੇ ਵੱਡੇ ਵੱਡੇ ਲੰਗਰ ਵੀ ਜਿਹੜੇ ਮੇਲੇ ਦੇ ਵਿੱਚ ਲੱਗੇ ਹੁੰਦੇ ਨੇ। ਜਿਵੇਂ ਆਪਣੇ ਪੰਜਾਬ ਦੇ ਵਿੱਚ ਗੁੱਗਾ ਜਾਹਰ ਪੀਰ ਜੀ ਦੇ ਮੇਲੇ ਲੱਗਦੇ ਨੇ ਹਨਾ, ਉਸੇ ਤਰ੍ਹਾਂ ਇੱਥੇ ਜਿਹੜਾ ਇਹ ਗੁੱਗਾ ਜਾਹਰ ਪੀਰ ਜੀ ਦਾ ਮੇਲਾ ਲੱਗਦਾ, ਇਹ ਜਿਹੜਾ ਮੁੱਖ ਮੇਲਾ ਹੈ। ਤੇ ਇਸ ਤਰ੍ਹਾਂ ਇੱਥੇ ਨਾ ਲੰਗਰ ਵੀ ਜਿਹੜੇ ਉਹ ਲਾਏ ਜਾਂਦੇ ਨੇ ਇਸ ਮੇਲੇ ਦੇ ਵਿੱਚ ਹਨਾ। ਬਹੁਤ ਸਾਰੇ ਆਪਾਂ ਨੂੰ ਲੰਗਰ ਭੰਡਾਰੇ ਜਿਹੜੇ ਉਹ ਮਿਲ ਜਾਂਦੇ ਨੇ, ਕਿਉਂਕਿ ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਆਉਂਦੀਆਂ ਨੇ ਇਸ ਮੇਲੇ ਦੇ ਵਿੱਚ। ਤੇ ਇਸ ਤਰ੍ਹਾਂ ਜਿਵੇਂ ਇੱਥੇ ਲੰਗਰ ਜਿਹੜਾ ਉਹ ਚੱਲ ਰਿਹਾ ਹਨਾ ਚੌਲਾਂ ਦਾ, ਇਸ ਤਰ੍ਹਾਂ ਬਹੁਤ ਵੱਡੇ ਵੱਡੇ ਲੰਗਰ ਜਿਹੜੇ ਉਹ ਲਾਏ ਜਾਂਦੇ ਨੇ ਸੰਗਤਾਂ ਵਾਸਤੇ। ਬਹੁਤ ਵੱਡੇ ਲੰਗਰਾਂ ਭੰਡਾਰਿਆਂ ਦੇ ਪ੍ਰਬੰਧ ਹੁੰਦੇ ਨੇ। ਉਧਰ ਪਿੱਛੇ ਸਾਰਾ ਲੰਗਰ ਜਿਹੜਾ ਉਹ ਤਿਆਰ ਕੀਤਾ ਜਾਂਦਾ ਤੇ ਆਹ ਸਾਈਡ ਵੀ ਇੱਥੇ ਜਿਹੜਾ ਉਹ ਸਾਹਮਣੇ ਵਾਲੇ ਪਾਸੇ ਨਾ ਇੱਕ ਲੰਗਰ ਲੱਗਿਆ ਹੋਇਆ। ਵੱਡੇ ਵੱਡੇ ਭੰਡਾਰੇ, ਵੱਡੇ ਵੱਡੇ ਲੰਗਰ ਇਸ ਮੇਲੇ ਦੇ ਵਿੱਚ ਲੱਗਦੇ ਨੇ। ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਸੰਗਤ ਜਿਹੜੀ ਉਹ ਪਹੁੰਚਦੀ ਆ। ਤੇ ਇਸ ਤਰ੍ਹਾਂ ਵੱਡੇ ਵੱਡੇ ਟਰੱਕਾਂ ਦੇ ਵਿੱਚ ਸੰਗਤ ਆਉਂਦੀ ਆ ਆਪਦੇ ਪਿੰਡਾਂ ਦੇ ਵਿੱਚੋਂ, ਆਪਦੇ ਨਗਰਾਂ ਦੇ ਵਿੱਚੋਂ ਇਕੱਠੀ ਹੋ ਕੇ ਹਨਾ। ਇਸ ਤਰ੍ਹਾਂ ਸੰਗਤ ਪਹੁੰਚਦੀ ਆ ਇੱਥੇ ਮੇਲੇ ਦੇ ਵਿੱਚ। ਬਹੁਤ ਵੱਡਾ ਮੇਲਾ ਹੈ ਰਾਜਸਥਾਨ ਦਾ ਹਨਾ, ਸਭ ਤੋਂ ਵੱਡਾ ਮੇਲਾ ਹੀ ਕਹਿ ਸਕਦੇ ਆ ਰਾਜਸਥਾਨ ਸਟੇਟ ਦਾ ਇਹ। ਤੇ ਆਪਾਂ ਹੁਣ ਚੱਲਦੇ ਹਾਂ ਗੁੱਗਾ ਮਾੜੀ ਵੱਲ ਨੂੰ, ਗੁੱਗਾ ਮਾੜੀ ਦੇ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਉਂਦੇ ਆ, ਨੇੜੇ ਪਹੁੰਚਦੇ ਆ। ਤੁਰਨਾ ਬਹੁਤ ਪੈਂਦਾ ਇਹ ਮੇਲੇ ਦੇ ਵਿੱਚ।
ਤੇ ਤੁਰ ਕੇ ਜਾਣਾ ਬਹੁਤ ਪੈਂਦਾ ਇਹ ਮੇਲੇ ਦੇ ਵਿੱਚ ਹਨਾ, ਕਿਉਂਕਿ ਮੋਟਰਸਾਈਕਲ ਗੱਡੀਆਂ ਆਪਾਂ ਨੂੰ ਦੂਰ ਖੜਾਉਣੇ ਪੈਂਦੇ ਨੇ। ਤੇ ਵੈਸੇ ਮੋਟਰਸਾਈਕਲ ਤਾਂ ਚੱਲਿਆ ਜਾਂਦਾ, ਅਸੀਂ ਕਿਹਾ ਵੀ ਤੁਰ ਕੇ ਆਪਾਂ ਸਾਰਾ ਮੇਲਾ ਜਿਹੜਾ ਤੁਹਾਨੂੰ ਉਹ ਦਿਖਾਉਣੇ ਆਗੇ। ਤੇ ਪਹੁੰਚਦੇ ਆ ਗੁੱਗਾ ਮਾੜੀ, ਗੁੱਗਾ ਮਾੜੀ ਦੇ ਦਰਸ਼ਨ ਕਰਵਾਉਣੇ ਆ। ਤੇ ਬਹੁਤ ਵੱਡੇ ਵੱਡੇ ਝੂਲੇ ਵੀ ਇਹ ਮੇਲੇ ਦੇ ਵਿੱਚ ਜਿਹੜੇ ਲੱਗਦੇ ਨੇ। ਤੇ ਜਿਵੇਂ ਆਮ ਆਪਾਂ ਪੰਜਾਬ ਦੇ ਵਿੱਚ ਛਪਾਰ ਦਾ ਮੇਲਾ ਦੇਖਦੇ ਆ ਨਾ, ਤੇ ਉਸੇ ਤਰ੍ਹਾਂ ਇਹ ਜਿਹੜਾ ਮੇਲਾ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਛਪਾਰ ਦੇ ਮੇਲੇ ਤੇ ਬਹੁਤ ਭਾਰੀ ਇਕੱਠ ਹੁੰਦਾ, ਉਸੇ ਤਰ੍ਹਾਂ ਇੱਥੇ ਰਾਜਸਥਾਨ ਦੇ ਵਿੱਚ ਇਹ ਜਿਹੜਾ ਬਾਗੜ ਦਾ ਮੇਲਾ ਮਸ਼ਹੂਰ ਆ। ਲਓ ਜੀ, ਰਾਜਸਥਾਨ ਦੇ ਵਿੱਚ ਆਈਏ ਆਪਾਂ ਨੂੰ ਊਂਠ ਨਾ ਦੇਖਣ ਨੂੰ ਮਿਲੇ ਤਾਂ ਹੋ ਨਹੀਂ ਸਕਦਾ। ਇਹ ਬਾਈ ਕਹਿੰਦਾ ਅਸੀਂ ਸਮਾਨ ਦੀ ਢੋਆ ਢੋਆਈ ਕਰਦੇ ਆ। ਜਿਵੇਂ ਇੱਥੇ ਭੰਡਾਰੇ ਲੱਗੇ ਹੋਏ ਨੇ, ਲੰਗਰ ਲੱਗੇ ਹੋਏ ਨੇ, ਜਿਹੜੀ ਸਮਾਨ ਦੀ ਲੋੜ ਹੈ ਉਹ ਇਸ ਤਰ੍ਹਾਂ ਢੋਆ ਢੋਆਈ ਕਰਦੇ ਨੇ। ਇਹ ਊਂਠਾਂ ਦੀ ਸਵਾਰੀ ਉਹ ਜਿਹੜੀ ਉਹ ਕੀਤੀ ਜਾਂਦੀ ਹੈ, ਊਂਠਾਂ ਦੀ ਸਵਾਰੀ ਜਿਹੜੀ ਉਹ ਕੀਤੀ ਜਾਂਦੀ ਹੈ ਨਾ ਰਾਜਸਥਾਨ ਦੇ ਵਿੱਚ। ਜਿਵੇਂ ਆਪਾਂ ਹੋਰ ਪਹਾੜੀ ਏਰੀਆ ਦੇ ਵਿੱਚ ਦੇਖਦੇ ਆ, ਖੱਚਰਾਂ ਉਹ ਕਰਦੇ ਨੇ ਨਾ, ਖੱਚਰਾਂ ਦੇ ਸਮਾਨ ਢੋਂਦੇ ਨੇ, ਊਂਠਾਂ ਦੇ ਸਮਾਨ ਢੋਂਦੇ ਨੇ ਭਾਈ। ਆਪਾਂ ਗੁੱਗਾ ਮਾੜੀ ਦੇ ਬਿਲਕੁਲ ਨੇੜੇ ਪਹੁੰਚ ਗਏ ਤੇ ਇੱਧਰ ਆਹ ਬੋਰਡ ਵੀ ਲੱਗਿਆ ਹੋਇਆ ਆ ਗਿਆ, ਬੋਰਡ ਤੇ ਲਿਖਿਆ ਹੋਇਆ ਗੁੱਗਾ ਮਾੜੀ। ਇੱਥੋਂ ਗੁੱਗਾ ਮਾੜੀ ਥੋੜੀ ਦੂਰੀ ਤੇ ਹੀ ਆ, ਜਿਹੜਾ ਮੁੱਖ ਇੱਥੇ ਸਥਾਨ ਹੈ। ਤੇ ਆਪਾਂ ਦਰਸ਼ਨ ਤੁਹਾਨੂੰ ਜਿਹੜੇ ਉਹ ਕਰਵਾਉਣੇ ਆ ਹਨਾ। ਤੇ ਇੱਧਰ ਨਾਲ ਨਾਲ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਜਿਵੇਂ ਆਪਣੇ ਪੰਜਾਬ ਦੇ ਮੇਲਿਆਂ ਦੇ ਵਿੱਚ ਲੱਗਦੀਆਂ ਹੁੰਦੀਆਂ ਨੇ ਹਨਾ, ਉਸੇ ਤਰ੍ਹਾਂ ਪਕੌੜੇ, ਜਲੇਬੀਆਂ ਬਾਈ ਹੁਣੀ ਬਣਾ ਰਹੇ ਨੇ। ਇਸੇ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ ਇਸ ਮੇਲੇ ਦੇ ਵਿੱਚ, ਗੁੱਗਾ ਮਾੜੀ ਦੇ ਮੇਲੇ ਦੇ ਵਿੱਚ। ਤੇ ਇੱਧਰ ਆ ਦੁਕਾਨਾਂ ਨੇ ਸਾਰਾ ਅੰਦਰ ਮੱਥਾ ਟੇਕਣ ਵਾਸਤੇ ਸਮਾਨ ਜਿਹੜਾ ਇੱਥੋਂ ਮਿਲਦਾ ਹਨਾ, ਅੰਦਰ ਮੱਥਾ ਟੇਕਣ ਵਾਸਤੇ ਸਮਾਨ ਸਾਰਾ ਇਹਨਾਂ ਦੁਕਾਨਾਂ ਤੋਂ ਸੰਗਤਾਂ ਜਿਹੜਾ ਉਹ ਲੈ ਕੇ ਜਾਂਦੀਆਂ ਨੇਗੀਆਂ। ਇੱਥੇ ਵੀ ਬਹੁਤ ਸਾਰਾ ਸਮਾਨ ਜਿਹੜਾ ਪ੍ਰਸ਼ਾਦ ਪਿਆ ਹਨਾ। ਜਿਵੇਂ ਆ ਇੱਥੇ ਬਹੁਤ ਸਾਰੇ ਝੰਡੇ ਹੋ ਗਏ, ਇਹਦੇ ਉੱਪਰ ਝੰਡੇ ਦੇ ਉੱਪਰ ਲਿਖਿਆ ਹੋਇਆ ਜੈ ਗੁੱਗਾ ਜੀ। ਇਸ ਤਰ੍ਹਾਂ ਦੇ ਬਹੁਤ ਸਾਰੇ ਝੰਡੇ ਇੱਥੇ ਜਿਹੜੇ ਉਹ ਹੁੰਦੇ ਨੇ। ਇੱਥੋਂ ਸਾਰਾ ਮੱਥਾ ਟੇਕਣ ਵਾਸਤੇ ਸੰਗਤਾਂ ਸਮਾਨ ਲੈ ਕੇ ਜਾਂਦੀਆਂ ਨੇ। ਬਹੁਤ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੋਂ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਜਿਹੜਾ ਮੇਲਾ ਨਾ ਇਹ ਤਕਰੀਬਨ 5-6 ਕਿਲੋਮੀਟਰ ਦੇ ਏਰੀਏ ਤੇ ਫੈਲਿਆ ਹੁੰਦਾ। ਬਹੁਤ ਭਾਰੀ ਸੰਗਤਾਂ ਦਾ ਇਕੱਠ ਹੁੰਦਾ। ਤੇ ਇੱਥੇ ਰਾਜਸਥਾਨ ਦੇ ਵਿੱਚ ਪਾਣੀ ਦੀ ਕਿੱਲਤ ਹੋਣ ਕਰਕੇ ਇਸ ਤਰ੍ਹਾਂ ਇੱਥੇ ਪਾਣੀ ਜਿਹੜਾ ਲਿਜਾਇਆ ਜਾਂਦਾ ਟੈਂਕਰਾਂ ਦੇ ਵਿੱਚ ਭਰ ਕੇ, ਕਿਉਂਕਿ ਪਾਣੀ ਪੀਣ ਯੋਗ ਇੱਥੇ ਘੱਟ ਹੈ। ਤੇ ਹਾਂਜੀ, ਤੇ ਚੱਲਦੇ ਹਾਂ ਆਪਾਂ ਅੱਗੇ ਨੂੰ, ਅੱਗਿਓਂ ਤੁਹਾਨੂੰ ਜਿਹੜਾ ਉਹ ਜਾ ਕੇ ਦਿਖਾਉਂਦੇ ਆ। ਤੇ ਆਹ ਰਸਤਾ ਇੱਧਰ ਨੂੰ ਜਿਹੜਾ ਉਹ ਜਾਂਦਾ, ਗੁੱਗਾ ਮਾੜੀ ਨੂੰ ਜਾਂਦਾ। ਚੱਲਦੇ ਆ ਜੀ ਆਪਾਂ, ਤੁਹਾਨੂੰ ਅੰਦਰੋਂ ਜਿਹੜੇ ਉਹ ਦਰਸ਼ਨ ਕਰਵਾਉਂਦੇ ਆ। ਇਹ ਰਸਤਾ ਸਿੱਧਾ ਉਹ ਜਿਹੜਾ ਗੁੱਗਾ ਮਾੜੀ ਨੂੰ ਜਾਂਦਾ, ਗੁੱਗਾ ਜੀ ਦੇ ਸਥਾਨ ਨੂੰ ਜਾਂਦਾ। ਤੇ ਹਰੇਕ ਸਾਲ ਇਸੇ ਤਰ੍ਹਾਂ ਇਹ ਮੇਲਾ ਜਿਹੜਾ ਉਹ ਭਰਦਾ, ਬਹੁਤ ਭਾਰੀ ਸੰਗਤਾਂ ਦਾ ਇੱਥੇ ਮੇਲੇ ਦੇ ਵਿੱਚ ਜਿਹੜਾ ਉਹ ਇਕੱਠ ਹੁੰਦਾ। ਤੇ ਨਾਲ ਨਾਲ ਬਹੁਤ ਸਾਰੀਆਂ ਦੁਕਾਨਾਂ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਇੱਥੇ ਦੇ ਸੜਕ ਦੇ ਨਾਲ ਨਾਲ ਹਨਾ। ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਵਾਲੀਆਂ ਸਾਰੀਆਂ ਦੁਕਾਨਾਂ, ਖਿਡੌਣੇ ਵਾਲੀਆਂ ਕੁਛ ਜਿਹੜੀਆਂ ਲੱਗਦੀਆਂ ਨੇ, ਜਿਵੇਂ ਆਪਾਂ ਹੋਰ ਮੇਲੇ ਜਿਹੜੇ ਉਹ ਦੇਖਦੇ ਹੁੰਦੇ ਆ। ਬਹੁਤ ਸਾਰਾ ਸਮਾਨ ਇੱਥੇ ਜਿਹੜਾ ਉਹ ਵਿਕਦਾ।
ਇਸ ਤਰ੍ਹਾਂ ਬੱਚਿਆਂ ਦੇ ਖਿਡੌਣੇ ਜਾਂ ਅੰਦਰ ਮੱਥਾ ਟੇਕਣ ਵਾਸਤੇ ਇਸ ਤਰ੍ਹਾਂ ਸੰਗਤਾਂ ਜਿਹੜੀਆਂ ਉਹ ਆਉਂਦੀਆਂ ਨੇਗੀਆਂ, ਅੰਦਰ ਮੱਥਾ ਟੇਕਦੀਆਂ ਨੇ। ਤੇ ਇਹ ਜਿਹੜਾ ਅੰਦਰ ਘੋੜੇ ਉਹ ਚੜਾਏ ਜਾਂਦੇ ਨੇ, ਇਹ ਨੀਲਾ ਘੋੜਾ ਹਨਾ, ਤੇ ਸੰਗਤਾਂ ਵੱਲੋਂ ਅੰਦਰ ਜਿਹੜਾ ਗੁੱਗਾ ਜੀ ਦੇ ਸਥਾਨ ਦੇ ਉੱਪਰ ਇਹ ਘੋੜੇ ਜਿਹੜੇ ਉਹ ਚੜਾਏ ਜਾਂਦੇ ਨੇ। ਤੇ ਆਹ ਜਿਹੜਾ ਉਹ ਰਸਤਾ ਸਿੱਧਾ ਜਾਂਦਾ ਗੁੱਗਾ ਮਾੜੀ ਨੂੰ, ਗੁੱਗਾ ਜੀ ਦੇ ਸਥਾਨ ਵੱਲ ਜਿਹੜਾ ਇਹ ਰਸਤਾ ਜਾਂਦਾ। ਤੇ ਇੱਥੇ ਤੁਸੀਂ ਇਕੱਠ ਦੇਖੋ ਵੀ ਕਿੰਨਾ ਭਾਰੀ ਸੰਗਤਾਂ ਦਾ ਜਿਹੜਾ ਉਹ ਇਕੱਠ ਹੋਇਆ ਹੋਇਆ ਨਾ, ਦੂਰ ਦੂਰ ਤੱਕ ਜਿੱਥੇ ਜਾਵਾਂਗੇ ਇਕੱਠ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲੂਗਾ। ਆ ਵੀ ਇੱਥੇ ਬਹੁਤ ਸਾਰਾ ਸਮਾਨ, ਜਿਵੇਂ ਆਹ ਘੋੜੇ ਪਹਿਲਾਂ ਵੀ ਦਿਖਾਏ ਸੀ ਤੁਹਾਨੂੰ, ਇਸੇ ਤਰ੍ਹਾਂ ਸਾਰਾ ਇੱਥੋਂ ਸਮਾਨ ਮਿਲਦਾ ਅੰਦਰ ਮੱਥਾ ਟੇਕਣ ਵਾਸਤੇ। ਆਹ ਸਾਰਾ ਅੰਦਰ ਜਿਵੇਂ ਸੰਧੂਰ ਹੋ ਗਿਆ ਹਨਾ, ਇਸ ਤਰ੍ਹਾਂ ਸਾਰਾ ਸਮਾਨ ਇੱਥੋਂ ਸੰਗਤਾਂ ਜਿਹੜਾ ਉਹ ਲੈ ਕੇ ਜਾਂਦੀਆਂ ਨੇ। ਕੁਝ ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ, ਜਵੈਲਰੀ ਵਾਲੀਆਂ ਦੁਕਾਨਾਂ, ਤੇ ਆਹ ਸਾਰਾ ਪ੍ਰਸ਼ਾਦ ਹੋ ਗਿਆ ਜਿਵੇਂ ਇੱਥੇ ਹਨਾ ਅੰਦਰ ਮੱਥਾ ਟੇਕਣ ਵਾਲਾ, ਐਵੇਂ ਦਾ ਸਾਰਾ ਸਮਾਨ ਵਾਲੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ। ਇਹ ਮੇਨ ਰਸਤਾ ਹੋਣ ਕਰਕੇ ਗੁੱਗਾ ਮਾੜੀ ਦਾ, ਤਾਂ ਕਰਕੇ ਇੱਥੇ ਬਹੁਤ ਭਾਰੀ ਜਿਹੜਾ ਇਕੱਠ ਆ, ਮੱਥਾ ਟੇਕਣ ਨੂੰ ਵੀ ਬਹੁਤ ਲਾਈਨਾਂ ਜਿਹੜੀਆਂ ਉਹ ਲੱਗੀਆਂ ਹੋਣਗੀਆਂ, ਬਹੁਤ ਭਾਰੀ ਜਿਹੜਾ ਉਹ ਸੰਗਤਾਂ ਦਾ ਇਕੱਠ ਹੋਊਗਾ ਨਾ। ਤੇ ਇੱਧਰ ਬਹੁਤ ਸਾਰੀਆਂ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਲੱਗੀਆਂ ਹੋਈਆਂ ਨੇ, ਇਹ ਵੀ ਆਪਾਂ ਸਾਰਾ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਆ। ਜਿਵੇਂ ਆਪਣੇ ਪੰਜਾਬ ਦੇ ਵਿੱਚ ਛਪਾਰ ਦਾ ਮੇਲਾ ਲੱਗਦਾ ਨਾ, ਉਸੇ ਤਰ੍ਹਾਂ ਇਹ ਵੀ ਬਹੁਤ ਵੱਡਾ ਜਿਹੜਾ ਉਹ ਮੇਲਾ ਰਾਜਸਥਾਨ ਦਾ ਗੁੱਗਾ ਜੀ ਦਾ ਮੇਲਾ ਆ। ਨਾਲ ਨਾਲ ਕੁਝ ਖਾਣ ਪੀਣ ਵਾਲੀਆਂ ਦੁਕਾਨਾਂ ਸਾਰੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ, ਬੱਚਿਆਂ ਦੇ ਖਿਡੌਣੇ ਵਾਲੀਆਂ। ਤੇ ਚੱਲਦੇ ਹਾਂ ਜੀ ਆਪਾਂ ਅੱਗੇ, ਪਹਿਲਾਂ ਗੁੱਗਾ ਮਾੜੀ ਵੱਲ ਚੱਲਦੇ ਹਾਂ, ਫਿਰ ਹੋਰ ਤੁਹਾਨੂੰ ਆਲਾ ਦੁਆਲਾ ਸਾਰਾ ਜਿਹੜਾ ਉਹ ਦਿਖਾ ਦਾਂਗੇ। ਤੇ ਇਹ ਜਿਹੜਾ ਮੇਲਾ ਇਹਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਬਹੁਤ ਸਾਰੀਆਂ ਸਟੇਟਾਂ ਦੇ ਵਿੱਚੋਂ ਸੰਗਤਾਂ ਇੱਥੇ ਆਉਂਦੀਆਂ ਨੇ। ਤੇ ਆਹ ਸੰਗਤਾਂ ਜਿਹੜੀਆਂ ਵਾਪਸ ਆ ਰਹੀਆਂ ਨੇ, ਦਰਸ਼ਨ ਕਰਕੇ ਮੁੜ ਰਹੇ ਨੇ। ਤੇ ਇੱਥੇ ਵੀ ਬਹੁਤ ਸਾਰੀਆਂ ਦੁਕਾਨਾਂ ਨੇ, ਅੰਦਰ ਮੱਥਾ ਟੇਕਣ ਵਾਲਾ ਸਾਰਾ ਸਮਾਨ ਇੱਥੋਂ ਜਿਹੜਾ ਉਹ ਦੁਕਾਨਾਂ ਤੋਂ ਮਿਲਦਾ ਹਨਾ। ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਇਸ ਤਰ੍ਹਾਂ ਸਾਰਾ ਮਾੜੀ ਦੇ ਆਲੇ ਦੁਆਲੇ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ, ਜਿੱਥੋਂ ਸੰਗਤਾਂ ਸਮਾਨ ਜਿਹੜਾ ਉਹ ਲੈ ਕੇ ਜਾਂਦੀਆਂ ਨੇ। ਇਹ ਜਿੰਨੀਆਂ ਇੱਥੇ ਸੰਗਤਾਂ ਆਉਂਦੀਆਂ ਨੇ ਜ਼ਿਆਦਾਤਰ ਪੀਲੇ ਕੱਪੜੇ ਪਾ ਕੇ ਆਉਂਦੀਆਂ ਨੇ। ਇਹ ਸਥਾਨ ਦੇ ਉੱਪਰ ਬਹੁਤ ਸੰਗਤਾਂ, ਜਿਵੇਂ ਤੁਸੀਂ ਦੇਖ ਰਹੇ ਹੋ ਨਾ, ਆਹ ਬਾਈ ਦੇ ਪੀਲੇ ਕੱਪੜੇ ਪਾਏ ਹੋਏ ਨੇ। ਇਸ ਤਰ੍ਹਾਂ ਬਹੁਤ ਸਾਰੀਆਂ ਸੰਗਤਾਂ ਦੇ ਇੱਥੇ ਪੀਲੇ ਕੱਪੜੇ ਪਾ ਕੇ ਆਉਂਦੀਆਂ ਨੇ। ਮੈਂ ਕੱਲ੍ਹ ਦਾ, ਜਿਵੇਂ ਅਸੀਂ ਕੱਲ੍ਹ ਸ਼ਾਮ ਨੂੰ ਆ ਗਏ ਸੀ, ਕੱਲ੍ਹ ਵੀ ਬਹੁਤ ਸਾਰੀਆਂ ਸੰਗਤਾਂ ਦੇਖੀਆਂ ਜਿਹੜੇ ਪੀਲੇ ਕੱਪੜੇ ਪਾ ਕੇ ਆਉਂਦੀਆਂ ਸੀਗੀਆਂ। ਇੱਧਰ ਨਾਲ ਨਾਲ ਬਹੁਤ ਸਾਰੀਆਂ ਦੁਕਾਨਾਂ, ਕੁਛ ਖਾਣ ਪੀਣ ਵਾਲੀਆਂ ਹੋ ਗਈਆਂ ਜਾਂ ਕੁਛ ਹੋਰ ਖਰੀਦਦਾਰੀ ਵਾਲੀਆਂ ਦੁਕਾਨਾਂ ਹਨਾ, ਬੱਚਿਆਂ ਦੇ ਖਿਡੌਣੇ ਹੋ ਗਏ, ਇਸ ਤਰ੍ਹਾਂ ਦੀਆਂ ਦੁਕਾਨਾਂ ਬਹੁਤ ਸਾਰੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਆਹ ਸਾਰੀਆਂ ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ ਜਿਵੇਂ ਤੁਸੀਂ ਦੇਖ ਰਹੇ ਹੋ, ਬਹੁਤ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇ, ਬਹੁਤ ਜ਼ਿਆਦਾ ਗਿਣਤੀ ਹੁੰਦੀ ਹੈ। ਤੇ ਆਹ ਵੀ ਇੱਥੇ ਸਮਾਨ ਤੁਸੀਂ ਦੇਖ ਸਕਦੇ ਹੋ ਹਨਾ, ਇਸ ਤਰ੍ਹਾਂ ਦਾ ਸਮਾਨ ਵਾਲੀਆਂ ਦੁਕਾਨਾਂ, ਕੁਛ ਹੋਰ ਜਵੈਲਰੀ ਵਾਲੀਆਂ ਦੁਕਾਨਾਂ ਹਨਾ। ਬਹੁਤ ਦੂਰ ਦੂਰ ਤੱਕ ਇਹ ਦੁਕਾਨਾਂ ਹੁੰਦੀਆਂ ਨੇ, ਬਹੁਤ ਦੂਰ ਤੱਕ ਇਹ ਮੇਲਾ ਜਿਹੜਾ ਉਹ ਫੈਲਿਆ ਹੁੰਦਾ। ਪੂਰਾ ਮੇਲਾ ਜੇ ਘੁੰਮਣਾ ਤੁਰ ਕੇ ਬਹੁਤ ਟਾਈਮ ਲੱਗ ਜੂ ਘੁੰਮਣ ਵਾਸਤੇ। ਤੇ ਅਸੀਂ ਸਵੇਰ ਦੇ ਪੈਦਲ ਜਿਹੜਾ ਉਹ ਚੱਲ ਰਹੇ ਹਾਂ ਹਨਾ, ਬਹੁਤ ਦੂਰ ਦੂਰ ਤੱਕ ਪੈਦਲ ਜਿਹੜਾ ਚੱਲ ਕੇ ਸੰਗਤਾਂ ਨੂੰ ਜਾਣਾ ਪੈਂਦਾ, ਕਿਉਂਕਿ ਗੱਡੀਆਂ ਆਪਦੇ ਸਾਧਨ ਜਿਹੜੇ ਉਹ ਦੂਰ ਖੜ ਜਾਂਦੇ ਨੇ। ਤੇ ਸਾਰਾ ਗੁੱਗਾ ਮਾੜੀ ਦੇ ਨਾਲ ਨਾਲ ਇੱਥੇ ਸਾਰੀ ਮਾਰਕੀਟ ਬਾਜ਼ਾਰ ਹੀ ਲੱਗਿਆ ਹੋਇਆ। ਇਸ ਤਰ੍ਹਾਂ ਸਾਰਾ ਸਮਾਨ ਇੱਥੋਂ ਜਿਹੜਾ ਉਹ ਮਿਲਦਾ ਹਨਾ।
ਆ ਸਾਰਾ ਜਵੈਲਰੀ ਵਗੈਰਾ ਹੋ ਗਈ ਜਾਂ ਇਸ ਤਰ੍ਹਾਂ ਦੀਆਂ ਸਾਰੀਆਂ ਉਹ ਚੀਜ਼ਾਂ। ਹਾਂਜੀ, ਕੈਸੇ ਹੋ?
ਠੀਕ ਹੈ ਜੀ।
ਠੀਕ ਹੈ। ਹਾਂ ਬਾਈ, ਬੱਚੇ ਯਾਰ ਜਿੰਨੇ ਵੀ ਮਿਲਦੇ ਨੇ ਬਹੁਤ ਚਾਅ ਨਾਲ ਬਲੌਗ ਦੇ ਵਿੱਚ ਆਉਂਦੇ ਨੇ ਹਨਾ, ਤੇ ਸਾਰੇ ਵੀਡੀਓ ਦੇ ਵਿੱਚ ਜਿਹੜਾ ਉਹ ਖੁਸ਼ ਹੁੰਦੇ ਨੇਗੇ। ਤੇ ਇਧਰੋਂ ਆਪਾਂ ਹੁਣ ਚੱਲਦੇ ਆਂ ਗੁੱਗਾ ਮੈਡੀ ਵੱਲ ਹਨਾ। ਇਹ ਗੁੱਗਾ ਮਾੜੀ ਦੇ ਤੁਹਾਨੂੰ ਜਿਹੜੇ ਉਹ ਦਰਸ਼ਨ ਕਰਵਾਉਣੇ ਆ ਤੇ ਦੁਕਾਨਾਂ ਆਪਾਂ ਦਿਖਾਈਆਂ ਹੀ ਨੇ ਤੁਹਾਨੂੰ ਵੀ ਕਿੱਡੀਆਂ ਕਿੱਡੀਆਂ ਦੁਕਾਨਾਂ ਜਿਹੜੀਆਂ ਇੱਥੇ ਸੜਕ ਦੇ ਨਾਲ ਨਾਲ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਤੇ ਤਕਰੀਬਨ ਪੂਰਾ ਇਹ ਇੱਕ ਮੰਥ ਜਿਹੜਾ ਇਹ ਮੇਲਾ ਚੱਲਦਾ, ਪੂਰਾ ਇੱਕ ਮਹੀਨਾ ਹੀ ਜਿਹੜਾ ਉਹ ਮੇਲਾ ਚੱਲਦਾ। ਵੈਸੇ ਤਾਂ ਸਾਰਾ ਸਾਲ ਇੱਥੇ ਸੰਗਤਾਂ ਜਿਹੜਾ ਉਹ ਆਉਂਦੀਆਂ ਨੇਗੀਆਂ ਗੁੱਗਾ ਮਾੜੀ ਜੀ ਦੇ ਸਥਾਨ ਤੇ ਦਰਸ਼ਨ ਕਰਨ ਵਾਸਤੇ, ਗੁੱਗਾ ਜਾਹਰ ਪੀਰ ਜੀ ਦੇ ਸਥਾਨ ਤੇ। ਤੇ ਇਹ ਜਿਹੜੇ ਮੇਨ ਦਿਨ ਹੁੰਦੇ ਨੇ, ਤੇ 17 ਤਰੀਕ ਦੀ ਨੌਵੀਂ ਹੈ, 17 ਅਗਸਤ ਦੀ, ਉਸ ਦਿਨ ਤਾਂ ਇੱਥੇ ਪੈਰ ਧਰਨ ਨੂੰ ਥਾਂ ਨਹੀਂ ਮਿਲਣੀ ਆਪਾਂ ਨੂੰ। ਉਹ ਦਿਨ ਜਿਹੜਾ ਉਹ ਮੇਨ ਹੁੰਦਾ ਨੌਵੀਂ ਦੇ ਦਿਨ। ਪੰਜਾਬ ਦੇ ਵਿੱਚ ਵੀ ਬਹੁਤ ਜਿਹੜੇ ਮੇਲੇ ਲੱਗਦੇ ਨੇ ਗੁੱਗਾ ਜੀ ਦੇ, ਉਹ ਨੌਵੀਂ ਦੇ ਦਿਨ ਨੂੰ ਹੀ ਮੇਲੇ ਲੱਗਦੇ ਨੇ। ਜਿਵੇਂ ਪੰਜਾਬ ਦੇ ਵਿੱਚ ਆਪਾਂ ਗੁੱਗਾ ਜੀ ਦੇ ਮੇਲੇ ਦੇਖਦੇ ਹੁੰਦੇ ਆ ਨਾ, ਨੌਵੀਂ ਨੂੰ ਮੇਲੇ ਲੱਗਦੇ ਨੇ। ਕਿਵੇਂ ਆ ਬਾਈ? ਓਕੇ।
ਚਲੋ ਚਲੋ।
ਹਾਂ, ਆਪਾਂ ਗੁੱਗਾ ਮਾੜੀ ਦੇ ਬਿਲਕੁਲ ਨੇੜੇ ਪਹੁੰਚ ਗਏ ਤੇ ਇੱਥੇ ਨਾ ਬਹੁਤ ਸਾਰੀਆਂ ਸੰਗਤਾਂ ਦੀਆਂ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਜਿਹੜੀਆਂ ਸਾਰੀਆਂ ਲਾਈਨਾਂ ਤੁਸੀਂ ਦੇਖ ਰਹੇ ਹੋ, ਇਹ ਅੰਦਰ ਮੱਥਾ ਟੇਕਣ ਵਾਸਤੇ ਹੀ ਨੇ। ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਤੇ ਇੱਥੋਂ ਜਿਹੜਾ ਉਹ ਲਾਈਨਾਂ ਦੇ ਵਿੱਚ ਸੰਗਤਾਂ ਜਿਹੜਾ ਉਹ ਲੱਗਦੀਆਂ ਨੇ, ਫਿਰ ਅੰਦਰ ਜਿਹੜਾ ਉਹ ਮਾੜੀ ਦੇ ਵਿੱਚ ਮੱਥਾ ਟੇਕਦੀਆਂ ਨੇ। ਆ ਤੁਸੀਂ ਦੇਖੋ, ਬਹੁਤ ਲਾਈਨਾਂ ਜਿਹੜੀਆਂ ਸੰਗਤਾਂ ਦੀਆਂ ਲੱਗੀਆਂ ਹੋਈਆਂ ਨੇ, ਬਹੁਤ ਭਾਰੀ ਸੰਗਤਾਂ ਦਾ ਜਿਹੜਾ ਉਹ ਇਕੱਠ ਹੈ। ਤੇ ਸਾਹਮਣੇ ਗੁੱਗਾ ਮਾੜੀ ਹੈ ਤੇ ਗੁੱਗਾ ਮਾੜੀ ਵੀ ਆਪਾਂ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਆ। ਤੇ ਸਵੇਰੇ ਸਾਜਰੇ ਸੰਗਤਾਂ ਲਾਈਨਾਂ ਦੇ ਵਿੱਚ ਆ ਕੇ ਲੱਗਦੀਆਂ ਨੇ ਤੇ ਬਹੁਤ ਭਾਰੀ ਜਿਹੜਾ ਉਹ ਇਕੱਠ ਹੁੰਦਾ। ਤੇ ਇਧਰੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਇਸ ਤਰ੍ਹਾਂ ਦਾ ਰਾਸਤਾ ਇੱਥੇ ਜਿਹੜਾ ਉਹ ਬਣਾਇਆ ਹੋਇਆ ਮੱਥਾ ਟੇਕਣ ਵਾਸਤੇ। ਆਹ ਰਸਤਾ ਜਿਵੇਂ ਤੁਸੀਂ ਜਿਹੜਾ ਉਹ ਦੇਖ ਰਹੇ ਹੋ, ਤੇ ਇਧਰੋਂ ਸੰਗਤਾਂ ਲਾਈਨਾਂ ਦੇ ਵਿੱਚ ਲੱਗਦੀਆਂ ਨੇ ਆਹ ਸਾਈਡ ਤੋਂ। ਇੱਥੋਂ ਲਾਈਨਾਂ ਦੇ ਵਿੱਚ ਲੱਗ ਕੇ ਫਿਰ ਉੱਪਰ ਦੀ ਜਿਹੜਾ ਸੰਗਤਾਂ ਨੂੰ ਕਹੋ ਕੱਢਿਆ ਜਾਂਦਾ। ਬਹੁਤ ਸੰਗਤਾਂ ਦਾ ਭਾਰੀ ਇਕੱਠ ਹੈ ਤੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ, ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਸ਼ਰਧਾਲੂ ਆਉਂਦੇ ਨੇ ਇੱਥੇ ਦਰਸ਼ਨ ਕਰਨ ਵਾਸਤੇ ਹਨਾ। ਤੁਸੀਂ ਦੇਖ ਲਓ ਵੀ ਜਿਹੜਾ ਹੁਣ ਤੋਂ ਲਾਈਨ ਦੇ ਵਿੱਚ ਲੱਗੂ, ਉਹਨੂੰ ਕਿੰਨੇ ਘੰਟੇ ਲੱਗ ਜਾਣੇ ਨੇ ਮੱਥਾ ਟੇਕਣ ਵਾਸਤੇ। ਬਹੁਤ ਭਾਰੀ ਇਕੱਠ ਜਿਹੜਾ ਉਹ ਹੋਇਆ ਹੋਇਆ। ਤੇ ਆਪਾਂ ਇਧਰੋਂ ਗੁੱਗਾ ਮਾੜੀ ਦੇ ਨੇੜੇ ਚੱਲਦੇ ਆਂ, ਉਹਨੂੰ ਤੁਹਾਨੂੰ ਦਰਸ਼ਨ ਕਰਾ ਦਿੰਦਾ। ਸਤਿ ਸ੍ਰੀ ਅਕਾਲ ਜੀ, ਕਹਾਂ ਸੇ ਆਏ ਹੋ?
यूपी।
यूपी से। दर्शन कर लिए?
अभी नहीं जा रहा हूँ।
जा रहे हो, ठीक है ठीक है जी। अंदर प्रसाद, अंदर मत्था टेकने के लिए लेके जा रहे हो?
जी।
ਠੀਕ ਹੈ ਠੀਕ ਹੈ ਠੀਕ ਹੈ। ਤੇ ਇਸ ਤਰ੍ਹਾਂ ਭਾਈ ਸੰਗਤਾਂ ਜਾਂਦੀਆਂ ਨੇ ਮੱਥਾ ਟੇਕਣ ਵਾਸਤੇ ਨਾ, ਜਿਵੇਂ ਆ ਬਾਈ ਜਾ ਰਿਹਾ ਤੇ ਬਾਈ ਕਹਿੰਦਾ ਹਲੇ ਮੈਂ ਮੱਥਾ ਟੇਕਣ ਜਾ ਰਿਹਾ। ਤੇ ਅੰਤ ਹੀ ਨਹੀਂ ਯਾਰ ਕਿੰਨਾ ਕੁ ਭਾਰੀ ਇਕੱਠ ਜਿਹੜਾ ਉਹ ਹੋਇਆ ਹੋਇਆ ਹੈ ਨਾ ਸੰਗਤਾਂ ਦਾ। ਸਾਰਾ ਆਪਾਂ ਵੀਡੀਓ ਰਾਹੀਂ ਤੁਹਾਨੂੰ ਜਿਹੜਾ ਉਹ ਦਿਖਾਇਆ। ਤੇ ਦੁਕਾਨਾਂ ਉਸੇ ਤਰ੍ਹਾਂ ਇੱਥੇ ਨਾਲ ਨਾਲ ਜੱਦੇ ਆਪਾਂ ਤੁਰੇ ਆ, ਸਾਰੀਆਂ ਦੁਕਾਨਾਂ ਹੀ ਨੇ ਇੱਥੇ ਨਾਲ ਨਾਲ। ਆਹ ਬੈਗ ਪਰਸ ਤੁਸੀਂ ਦੇਖੋ ਵੀ ਕਿੰਨੇ ਸੋਹਣੇ ਨੇ ਤੇ ਆਹ ਬਹੁਤ ਸੋਹਣੇ ਸੋਹਣੇ ਬੈਗ ਨੇ ਤੇ ਬਹੁਤ ਸੋਹਣਾ ਵਰਕ ਜਿਹੜਾ ਉਹ ਬੈਗਾਂ ਤੇ ਕੀਤਾ ਹੋਇਆ। ਇਸ ਤਰ੍ਹਾਂ ਖਰੀਦਦਾਰੀ ਵਾਲੀਆਂ ਦੁਕਾਨਾਂ ਵੀ ਇੱਥੇ ਜਿਹੜੀਆਂ ਉਹ ਲੱਗਦੀਆਂ ਨੇ। ਕੈਸੇ ਹੋ ਬਾਈ?
ਗੁੱਡ।
ਹਾਂ, ਤੇ ਆਪਾਂ ਗੁੱਗਾ ਮਾੜੀ ਦੇ ਬਿਲਕੁਲ ਨੇੜੇ ਪਹੁੰਚ ਕੇ ਜ਼ੂਮ ਕਰਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਸਾਹਮਣੇ ਜਿਹੜੀ ਤੁਸੀਂ ਇਮਾਰਤ ਦੇਖ ਰਹੇ ਹੋ, ਇਹ ਗੁੱਗਾ ਮਾੜੀ ਦੀ ਇਮਾਰਤ ਹੈ। ਆਹ ਟਰੈਕਟਰ ਤੇ ਸਮਾਨ ਜਾ ਰਿਹਾ ਜਿਹੜਾ ਹੈ ਨਾ, ਇਸ ਤਰ੍ਹਾਂ ਭੰਡਾਰੇ ਵਾਲੇ ਆਉਂਦੇ ਨੇ ਆਪਦਾ ਸਮਾਨ ਲੈ ਕੇ। ਇਹਨਾਂ ਨੇ ਹੁਣ ਭੰਡਾਰਾ ਜਿਹੜਾ ਉਹ ਸ਼ੁਰੂ ਕਰਨਾ ਹੋਊਗਾ। ਵੱਖ-ਵੱਖ ਸਟੇਟਾਂ ਚੋਂ ਆਉਂਦੇ ਨੇ ਹਨਾ ਲੰਗਰ ਵਾਲੇ, ਕੋਈ ਯੂਪੀ ਦੇ ਵਿੱਚੋਂ, ਜਿਵੇਂ ਜਿਵੇਂ ਸਰਦਾ ਹਨਾ। ਇਹ ਜਿਹੜਾ ਤੁਸੀਂ ਸਾਹਮਣੇ ਸਥਾਨ ਦੇਖ ਰਹੇ ਹੋ, ਇਹ ਇੱਥੇ ਮੁੱਖ ਸਥਾਨ ਹੈ ਤੇ ਉੱਪਰ ਜਿਹੜਾ ਉਹ ਲਿਖਿਆ ਹੋਇਆ ਆਪਾਂ ਤੁਹਾਨੂੰ ਜ਼ੂਮ ਕਰਕੇ ਵੀ ਜਿਹੜਾ ਦਿਖਾ ਦਿੰਦੇ ਆ ਹਨਾ, ਮੰਦਿਰ ਸ਼੍ਰੀ ਗੋਗਾ ਜੀ ਗੁੱਗਾ ਮਾੜੀ। ਇਹ ਇੱਥੇ ਗੁੱਗਾ ਮਾੜੀ ਹੈ, ਇੱਥੇ ਮੁੱਖ ਸਥਾਨ ਹੈ ਤੇ ਇੱਥੇ ਸੰਗਤਾਂ ਆਉਂਦੀਆਂ ਨੇ ਦਰਸ਼ਨ ਕਰਨ ਵਾਸਤੇ ਹਨਾ। ਤੇ ਇਹਦੇ ਅੰਦਰ ਜਿਹੜਾ ਉਹ ਮੱਥਾ ਇਸ ਸਥਾਨ ਤੇ ਜਿਹੜਾ ਟੇਕਿਆ ਜਾਂਦਾ। ਤੇ ਇਧਰੋਂ ਸੰਗਤਾਂ ਦਾ ਇਕੱਠ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ। ਤੇ ਇਧਰੋਂ ਤੁਸੀਂ ਦੇਖੋ, ਇਸ ਤਰ੍ਹਾਂ ਸੰਗਤਾਂ ਦੀਆਂ ਲਾਈਨਾਂ ਲੱਗ ਕੇ ਜਾਂਦੀਆਂ ਨੇ, ਬਹੁਤ ਦੂਰ ਤੋਂ ਲਾਈਨਾਂ ਜਿਹੜੀਆਂ ਉਹ ਸ਼ੁਰੂ ਹੋ ਜਾਂਦੀਆਂ ਨੇ। ਆਹ ਸਾਈਡ ਤੋਂ ਲਾਈਨ ਜਿਹੜੀ ਸ਼ੁਰੂ ਹੁੰਦੀ ਹੈ, ਬਹੁਤ ਟਾਈਮ ਦੇ ਵਿੱਚ ਜਿਹੜਾ ਅੰਦਰ ਮੱਥਾ ਟੇਕਿਆ ਜਾਂਦਾ ਇਸ ਮੇਲੇ ਦੇ ਦਿਨਾਂ ਦੇ ਵਿੱਚ। ਇਸੇ ਤਰ੍ਹਾਂ ਹੁਣ ਇੱਥੇ ਪੂਰਾ ਇੱਕ ਮਹੀਨਾ ਇਕੱਠ ਰਹਿਣਾ। ਨੌਵੀਂ ਦੇ ਦਿਨ ਤਾਂ ਇੱਥੇ ਪੈਰ ਧਰਨ ਨੂੰ ਵੀ ਥਾਂ ਨਹੀਂ ਮਿਲਣੀ, ਇੰਨਾ ਜ਼ਿਆਦਾ ਇਕੱਠ ਹੋਊਗਾ, ਕਿਉਂਕਿ ਨੌਵੀਂ ਦਾ ਜਿਹੜਾ ਮੁੱਖ ਦਿਨ ਹੁੰਦਾ। ਤੇ ਇਹ ਸਾਰਾ ਮੇਨ ਮੰਦਿਰ ਹੈ, ਮੰਦਿਰ ਸ਼੍ਰੀ ਗੋਗਾ ਜੀ ਗੁੱਗਾ ਮਾੜੀ।
देवर और जेठ लग रहे हैं, सुशील और देवर और नंदोई।
ਦੇਖੋ ਸੰਗਤਾਂ ਦਾ ਇਕੱਠ ਹੈ ਨਾ ਕਿੰਨਾ, ਤੇ ਬਹੁਤ ਟਾਈਮ ਲੱਗਦਾ ਇੱਥੇ ਦਰਸ਼ਨ ਕਰਨ ਵਾਸਤੇ। 4-4 ਘੰਟੇ ਵੀ ਲਾਈਨਾਂ ਜਿਹੜੀਆਂ ਉਹ ਲੱਗ ਜਾਂਦੀਆਂ ਨੇ। ਉਧਰ ਸਾਹਮਣੇ ਦਰਸ਼ਨ ਕਰ ਸਕਦੇ ਹੋ ਤੁਸੀਂ ਗੁੱਗਾ ਮਾੜੀ ਦੇ ਹਨਾ। ਬਹੁਤ ਭਾਰੀ ਜਿਹੜਾ ਇਕੱਠ ਆ ਸੰਗਤਾਂ ਦਾ ਹਨਾ। ਆਹ ਸਾਈਡ ਦੇਖੋ ਲੈ, ਆਪਾਂ ਗੁੱਗਾ ਮਾੜੀ ਦੇ ਬਿਲਕੁਲ ਨੇੜੇ ਪਹੁੰਚ ਗਏ। ਇੱਧਰ ਸਾਹਮਣੇ ਆਹ ਬੋਰਡ ਜਿਹੜਾ ਉਹ ਲੱਗਿਆ ਹੋਇਆ ਨਾ ਗੁੱਗਾ ਮਾੜੀ, ਤੇ ਅੰਦਰ ਚੱਲਦੇ ਹਾਂ ਹੁਣ ਆਪਾਂ ਦਰਸ਼ਨ ਕਰਾਂਗੇ। ਇਹ ਸਾਰੀ ਆਹ ਗੁੱਗਾ ਮਾੜੀ ਦੀ ਜਿਹੜੀ ਇਮਾਰਤ ਹੈ, ਤੁਸੀਂ ਦਰਸ਼ਨ ਕਰ ਰਹੇ ਹੋ। ਸਾਹਮਣੇ ਲਿਖਿਆ ਹੋਇਆ ਗੁੱਗਾ ਮਾੜੀ ਧਾਮ। ਤਕਰੀਬਨ ਆਪਾਂ ਨੂੰ 3.5 4 ਘੰਟੇ ਹੋ ਗਏ ਲਾਈਨ ਦੇ ਵਿੱਚ ਖੜਿਆਂ ਨੂੰ, ਤੇ 3.5 4 ਘੰਟਿਆਂ ਬਾਅਦ ਵਾਰੀ ਆਈ ਆ। ਆਪਾਂ ਪਹੁੰਚ ਗਏ ਜੀ ਗੁੱਗਾ ਮਾੜੀ ਦਾ ਜਿਹੜਾ ਉਹ ਮੁੱਖ ਸਥਾਨ ਹੈ ਨਾ। ਤੇ ਆਹ ਜਿਹੜਾ ਗੇਟ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਗੇਟ ਤੋਂ ਆਪਾਂ ਹੁਣ ਐਂਟਰ ਹੋਵਾਂਗੇ ਤੇ ਇੱਥੇ ਜਿਹੜਾ ਉਹ ਮੁੱਖ ਸਥਾਨ ਹੈ ਗੁੱਗਾ ਜੀ ਦਾ, ਗੁੱਗਾ ਜਾਹਰ ਪੀਰ ਜੀ ਦਾ। ਤੇ ਇਸ ਸਥਾਨ ਤੇ ਸਾਰੀਆਂ ਸੰਗਤਾਂ ਜਿਹੜਾ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ ਤੇ ਅੰਦਰ ਆਪਾਂ ਜਾਵਾਂਗੇ। ਉਹ ਸਾਹਮਣੇ ਜਿਹੜੇ ਸਥਾਨ ਤੇ ਤੁਸੀਂ ਦਰਸ਼ਨ ਕਰ ਰਹੇ ਹੋ, ਉਹ ਇੱਥੇ ਜਿਹੜਾ ਉਹ ਮੁੱਖ ਸਥਾਨ ਹੈ ਗੁੱਗਾ ਜਾਹਰ ਪੀਰ ਜੀ ਦਾ।
ਗੁੱਗਾ ਮਾੜੀ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਤੇ ਜੀ ਅੰਦਰੋਂ ਸਾਰੇ ਹਨਾ, ਤੇ ਬਹੁਤ ਭਾਰੀ ਸੰਗਤਾਂ ਦਾ ਇਕੱਠ ਸੀ, ਬਹੁਤ ਸਮਾਂ ਜਿਹੜਾ ਉਹ ਲੱਗ ਗਿਆ ਦਰਸ਼ਨਾਂ ਵਾਸਤੇ। ਇੱਧਰ ਸਾਹਮਣੇ ਝੂਲੇ ਵੀ ਲੱਗਦੇ ਨੇ, ਉਹ ਉੱਥੇ ਚੰਡੋਲ ਲੱਗੇ ਹੋਏ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਹਨਾ, ਨੇੜੋਂ ਜਾ ਕੇ ਵੀ ਤੁਹਾਨੂੰ ਜਿਹੜਾ ਉਹ ਦਿਖਾ ਦਾਂਗੇ। ਬਹੁਤ ਵੱਡੇ ਵੱਡੇ ਝੂਲੇ ਚੰਡੋਲ ਵੀ ਜਿਹੜੇ ਇੱਥੇ ਲੱਗਦੇ ਨੇ। ਆਪਾਂ ਗੁੱਗਾ ਮਾੜੀ ਦੇ ਦਰਸ਼ਨ ਕਰਕੇ ਆ ਗਏ, ਹੁਣ ਆਪਾਂ ਇੱਥੋਂ ਜਾ ਰਹੇ ਹਾਂ ਗੋਰਖਨਾਥ ਜੀ ਦੇ ਸਥਾਨ ਵੱਲ, ਗੋਰਖ ਟਿੱਲੇ ਵੱਲ ਆਪਾਂ ਜਿਹੜਾ ਉਹ ਜਾ ਰਹੇ ਹਾਂ ਤੇ ਉਧਰ ਆਪਾਂ ਹੁਣ ਤੁਹਾਨੂੰ ਦਰਸ਼ਨ ਜਿਹੜੇ ਕਰਵਾਉਣੇ ਆ। ਤੇ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਵੀ ਕਿੰਨਾ ਭਾਰੀ ਇਕੱਠ ਆ ਨਾ ਸੰਗਤਾਂ ਦਾ, ਤੇ ਇੱਥੇ ਦਰਸ਼ਨ ਕਰਨ ਵਾਸਤੇ ਤਕਰੀਬਨ ਜੇ ਲਾਈਨ ਦੇ ਵਿੱਚ ਲੱਗਦੇ ਆ ਨਾ 3 ਤੋਂ 4 ਘੰਟੇ ਲੱਗ ਜਾਂਦੇ ਨੇ ਦਰਸ਼ਨ ਕਰਨ ਵਾਸਤੇ ਦਿਨ ਦੇ ਵਿੱਚ, ਇੰਨਾ ਭਾਰੀ ਜਿਹੜਾ ਇਕੱਠ ਹੁੰਦਾ। ਤੇ ਹੁਣ ਆਪਾਂ ਜਾਂਦੇ ਆ ਦੂਸਰੇ ਸਥਾਨ ਤੇ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਉਣੇ ਆ। ਤੇ ਬਹੁਤ ਲੰਬੇ ਏਰੀਏ ਦੇ ਵਿੱਚ ਇਹ ਮੇਲਾ ਜਿਹੜਾ ਉਹ ਫੈਲਿਆ ਹੁੰਦਾ। ਬਾਕੀ ਜਿਹੜੀ ਸਾਈਡ ਝੂਲੇ ਲੱਗੇ ਹੋਏ ਨੇ ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਝੂਲੇ ਬਹੁਤ ਵੱਡੇ ਵੱਡੇ ਇੱਥੇ ਲੱਗਦੇ ਨੇ, ਚੰਡੋਲ, ਕਿਸ਼ਤੀਆਂ ਹਨਾ, ਜਿਵੇਂ ਹੋਰ ਮੇਲਿਆਂ ਦੇ ਵਿੱਚ ਲੱਗਦੇ ਹੁੰਦੇ ਨੇ। ਬਾਕੀ ਪਿੱਛੋਂ ਸਾਰਾ ਇਹ ਆਪਾਂ ਗੁੱਗਾ ਮਾੜੀ ਵੱਲ ਤੋਂ ਆ ਰਹੇ ਹਾਂ, ਦੂਰ ਦੂਰ ਤੱਕ ਨਾਲ ਨਾਲ ਇਸ ਤਰ੍ਹਾਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ। ਸਾਰਾ ਆਪਾਂ ਪਹਿਲਾਂ ਵੀ ਤੁਹਾਨੂੰ ਜਿਹੜਾ ਉਹ ਦਿਖਾਇਆ ਹਨਾ ਜਾਂਦੇ ਟਾਈਮ। ਤੇ ਆਪਾਂ ਜਾ ਰਹੇ ਹਾਂ ਹੁਣ ਗੋਰਖ ਟਿੱਲੇ ਵੱਲ, ਉਧਰ ਨੂੰ ਜਿਹੜਾ ਉਹ ਚੱਲਦੇ ਹਾਂ। ਤੇ ਇਹਦੀ ਜੇ ਆਪਾਂ ਇਤਿਹਾਸ ਦੀ ਗੱਲ ਕਰੀਏ, ਜਿਹੜੇ ਗੁੱਗਾ ਜੀ ਦਾ ਜਨਮ ਹੋਇਆ ਸੀ ਉਹ ਗੋਰਖਨਾਥ ਜੀ ਦੇ ਆਸ਼ੀਰਵਾਦ ਨਾਲ ਹੋਇਆ ਸੀਗਾ, ਤੇ ਉਹਨਾਂ ਨੇ ਆਸ਼ੀਰਵਾਦ ਦਿੱਤਾ ਸੀਗਾ ਉਹਨਾਂ ਦੇ ਮਾਤਾ ਜੀ ਨੂੰ, ਫੇਰ ਜਿਹੜਾ ਉਹ ਗੁੱਗਾ ਜੀ ਦਾ ਜਨਮ ਹੋਇਆ ਸੀਗਾ। ਤੇ ਤਾਂ ਕਰਕੇ ਫਿਰ ਇੱਥੇ ਗੋਰਖਨਾਥ ਜੀ ਦੇ ਸਥਾਨ ਤੇ ਵੀ ਜਿਹੜੇ ਉਹ ਸੰਗਤਾਂ ਮੱਥਾ ਟੇਕਦੀਆਂ ਨੇ, ਗੋਰਖਨਾਥ ਜੀ ਦੇ ਸਥਾਨ ਤੇ ਵੀ ਜਿਹੜਾ ਉਹ ਦਰਸ਼ਨ ਕਰਦੀਆਂ ਨੇਗੀਆਂ। ਤੇ ਇਹ ਸਾਰਾ ਇਤਿਹਾਸ ਹੈ। ਤੇ ਚੱਲਦੇ ਹਾਂ ਆਪਾਂ, ਦਰਸ਼ਨ ਜਿਹੜੇ ਉਹ ਤੁਹਾਨੂੰ ਕਰਵਾਉਂਦੇ ਆ ਨਾ ਜਾ ਕੇ। ਤੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਚੋਂ ਸੰਗਤਾਂ ਆਉਂਦੀਆਂ ਨੇ, ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇਗੀਆਂ, ਇਸ ਮੇਲੇ ਦੇ ਵਿੱਚ ਸ਼ਾਮਲ ਹੁੰਦੀਆਂ ਨੇ। ਜਿੱਧਰ ਨੂੰ ਆਪਾਂ ਦੇਖਾਂਗੇ ਆਪਾਂ ਨੂੰ ਇਕੱਠ ਜਿਹੜਾ ਉਹ ਦੇਖਣ ਨੂੰ ਮਿਲੂਗਾ। ਲੈ ਪਿੱਛੇ ਤੁਸੀਂ ਦੇਖ ਲਓ, ਚਾਰੇ ਪਾਸੇ ਸੰਗਤਾਂ ਹੀ ਸੰਗਤਾਂ ਜਿਹੜੀਆਂ ਉਹ ਆਉਂਦੀਆਂ ਨੇ। ਤੇ ਆਹ ਬਾਈ ਨੂੰ ਆਪਾਂ ਪੁੱਛ ਲੈਂਦੇ ਹਾਂ, भाई जो यहाँ पर ये पीले रंग के वस्त्र डाल के आते हैं, ये क्यों डाल के आते हैं?
ये बाबा जी पीले वस्त्र
बाबा जी पीले वस्त्र पहनते थे। ਠੀਕ ਹੈ ਜੀ, ਠੀਕ ਹੈ। ਬਸ ਜੀ मैंने ਪਤਾ ਕਰਨਾ था आपसे। ਤੇ ਮੈਂ ਜਿਵੇਂ ਤੁਹਾਨੂੰ ਸ਼ੁਰੂ 'ਚ ਦੱਸਿਆ ਸੀ ਵੀ ਪੀਲੇ ਵਸਤਰ, ਪੀਲੇ ਕੱਪੜੇ ਪਾ ਕੇ ਸੰਗਤਾਂ ਇੱਥੇ ਆਉਂਦੀਆਂ ਨੇ। ਮੈਂ ਕਿਹਾ ਬਾਈ ਨੂੰ ਆਪਾਂ ਪੁੱਛਦੇ ਹਾਂ, ਬਾਈ ਕਹਿੰਦੇ ਵੀ ਬਾਬਾ ਜੀ ਸੀ ਜਿਹੜੇ ਉਹ ਪੀਲੇ ਕੱਪੜੇ ਪਾਉਂਦੇ ਹੁੰਦੇ ਸੀ, ਤਾਂ ਕਰਕੇ ਸੰਗਤਾਂ ਦੀ ਸਰਧਾ ਹੈ ਜਿਵੇਂ ਹਨਾ, ਉਹ ਪੀਲੇ ਕੱਪੜੇ ਪਾ ਕੇ ਇੱਥੇ ਸੰਗਤਾਂ ਆਉਂਦੀਆਂ ਨੇਗੀਆਂ, ਫਿਰ ਮੱਥਾ ਜਿਹੜਾ ਉਹ ਟੇਕ ਕੇ ਜਾਂਦੀਆਂ ਨੇ। ਆਪਾਂ ਦੁਬਾਰਾ ਮੇਨ ਰੋਡ ਤੇ ਆ ਗਏ ਗੁੱਗਾ ਮਾੜੀ ਦੇ ਦਰਸ਼ਨ ਕਰਕੇ ਹਨਾ। ਤੇ ਆਹ ਰਸਤਾ ਜਿਹੜਾ ਉਹ ਜਾਂਦਾ ਗੋਰਖ ਟਿੱਲੇ ਨੂੰ ਜਾਂਦਾ, ਇੱਥੋਂ ਤਕਰੀਬਨ 1 ਕਿਲੋਮੀਟਰ ਦੀ ਦੂਰੀ ਤੇ ਜਿਹੜਾ ਉਹ ਗੋਰਖ ਟਿੱਲਾ। ਤੇ ਸਾਰੀਆਂ ਸੰਗਤਾਂ ਇੱਥੋਂ ਗੁੱਗਾ ਮਾੜੀ ਤੋਂ ਪੈਦਲੇ ਜਾਂਦੀਆਂ ਨੇ ਗੋਰਖ ਟਿੱਲੇ ਵੱਲ ਨੂੰ। ਕੁਛ ਕੁ ਆਟੋ ਵਗੈਰਾ ਵੀ ਜਾਂਦੇ ਨੇ ਹਨਾ। ਤੁਸੀਂ ਆਹ ਦੇਖੋ ਕਿਵੇਂ ਸੰਗਤਾਂ ਆ ਰਹੀਆਂ ਨੇ ਟਰੱਕਾਂ ਦੇ ਵਿੱਚ ਬੈਠ ਕੇ। ਕਿਵੇਂ ਆ ਬਾਈ?
ਵਧੀਆ।
ਇਸ ਤਰ੍ਹਾਂ ਸੰਗਤਾਂ ਆਉਂਦੀਆਂ ਨੇ, ਤੁਸੀਂ ਦੇਖੋ ਬਾਈ, ਸਾਰੇ ਸ਼ਰਧਾਲੂ ਇਸ ਤਰ੍ਹਾਂ ਪਹੁੰਚਦੇ ਨੇਗੇ ਮੇਲੇ ਤੇ। ਤੇ ਇੱਥੇ ਦੁਕਾਨਾਂ ਲੱਗੀਆਂ ਹੋਈਆਂ ਨੇ ਕੁਝ ਮਿੱਟੀ ਦੇ ਭਾਂਡਿਆਂ ਦੀਆਂ, ਹਨਾ। ਤੇ ਰਾਜਸਥਾਨ ਦੇ ਵਿੱਚ ਇਸ ਤਰ੍ਹਾਂ ਜਿਹੜੇ ਉਹ ਭਾਂਡੇ ਹੁੰਦੇ ਨੇ, ਜ਼ਿਆਦਾਤਰ ਮਿੱਟੀ ਦੇ ਭਾਂਡੇ ਜਿਹੜੇ ਉਹ ਵਰਤੇ ਜਾਂਦੇ ਨੇ। ਬਾਕੀ ਆਪਣੇ ਵੀ ਪੰਜਾਬ ਦੇ ਵਿੱਚ ਪੁਰਾਣੇ ਸਮਿਆਂ ਦੇ ਵਿੱਚ, ਹਨਾ, ਮਿੱਟੀ ਦੇ ਬਰਤਨ ਵਰਤੇ ਜਾਂਦੇ ਸੀ। ਆ ਜਿਵੇਂ ਘੜੇ ਨੇ ਪਾਣੀ ਪਾਉਣ ਵਾਸਤੇ। ਇੱਥੇ ਇੱਕ ਗੱਲ ਮੈਂ ਨੋਟ ਕਰੀ ਆ, ਹਰੇਕ ਹੋਟਲ ਤੇ ਹਰੇਕ ਘਰ ਦੇ ਵਿੱਚ ਰਾਜਸਥਾਨ ਦੇ ਵਿੱਚ ਮਿੱਟੀ ਦੇ ਜਿਹੜੇ ਉਹ ਆਪਣੇ ਘੜੇ ਨੇ ਜਿਹੜੇ ਉਹ ਪਾਣੀ ਦੇ ਭਰ ਕੇ ਰੱਖੇ ਹੁੰਦੇ ਨੇ। ਜਿਵੇਂ ਆਹ ਬਾਈ ਹੋਣੀ ਪਾਣੀ ਜਿਹੜਾ ਉਹ ਭਰ ਰਹੇ ਨੇ, ਹਨਾ, ਕਿਉਂਕਿ ਪਾਣੀ ਦੀ ਇੱਥੇ ਬਹੁਤ ਜ਼ਿਆਦਾ ਕਿੱਲਤ ਆ, ਫਿਰ ਇਹ ਭਰ ਕੇ ਜਿਹੜਾ ਉਹ ਰੱਖ ਲੈਂਦੇ ਨੇ। ਤੇ ਦੁਕਾਨ ਜਿਹੜੀ ਉਹ ਲੱਗੀ ਹੋਈ ਆ, ਬਹੁਤ ਸੋਹਣਾ ਇਹਨਾਂ ਦੇ ਸਮਾਨ ਆ ਦੁਕਾਨ ਦੇ ਉੱਪਰ, ਤੇ ਬਹੁਤ ਸੋਹਣਾ ਜਿਹੜਾ ਸਮਾਨ ਜਿਹੜਾ ਉਹ ਬਣਾਇਆ ਹੋਇਆ ਨਾ, ਕਲਾ ਤੁਸੀਂ ਦੇਖੋ ਬਹੁਤ ਸੋਹਣੀ ਕੀਤੀ ਹੋਈ ਆ। ਤੇ ਇਸ ਤਰ੍ਹਾਂ ਦੁਕਾਨਾਂ ਜਿਹੜੀਆਂ ਉਹ ਮੇਲੇ ਦੇ ਵਿੱਚ ਲੱਗਦੀਆਂ ਨੇ। ਆ ਵੀ ਸਾਰਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਸੋਹਣੀ ਕਲਾ ਜਿਹੜੀ ਉਹ ਕੀਤੀ ਹੋਈ ਹੈ। ਤੇ ਜ਼ਿਆਦਾਤਰ ਸਮਾਨ ਇੱਥੇ ਹੱਥੀਂ ਹੁੰਦਾ, ਹਨਾ, ਜਿਹੜਾ ਉਹ ਬਣਿਆ ਹੁੰਦਾ। ਬਾਕੀ ਇਸ ਤਰ੍ਹਾਂ ਘਰਾਂ ਦੀ ਕੁਝ ਸਜਾਵਟ ਦਾ ਸਮਾਨ, ਤੇ ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇਸ ਮੇਲੇ ਦੇ ਵਿੱਚ ਜਿਹੜੀਆਂ ਉਹ ਲੱਗਦੀਆਂ ਨੇਗੀਆਂ। ਤੇ ਇੱਧਰ ਨਾਲ ਨਾਲ ਹੋਰ ਬਹੁਤ ਸਾਰੀਆਂ ਦੁਕਾਨਾਂ ਨੇਗੀਆਂ, ਸਾਰੀਆਂ ਦੁਕਾਨਾਂ ਇਸ ਤਰ੍ਹਾਂ ਦੀਆਂ ਹੀ ਨੇਗੀਆਂ। ਇੱਥੇ ਬਹੁਤ ਦੂਰ ਦੂਰ ਤੱਕ ਆਪਾਂ ਨੂੰ ਦੁਕਾਨਾਂ ਜਿਹੜੀਆਂ ਦੇਖਣ ਨੂੰ ਉਹ ਮਿਲਣਗੀਆਂ। ਤੇ ਆਹ ਰਸਤਾ ਸਿੱਧਾ ਜਾਂਦਾ ਜੀ ਗੋਰਖ ਟਿੱਲੇ ਨੂੰ। ਗੋਰਖ ਟਿੱਲੇ ਵੱਲ ਆਪਾਂ ਜਿਹੜਾ ਉਹ ਜਾ ਰਹੇ ਹਾਂ। ਇਹ ਸਾਰੀਆਂ ਦੁਕਾਨਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਮੇਲੇ ਕਰਕੇ ਲੱਗੀਆਂ ਹੋਈਆਂ ਨੇ। ਦੋਨੋਂ ਸਾਈਡ ਦੁਕਾਨਾਂ ਨੇ, ਦੂਸਰੀ ਸਾਈਡ ਵੀ ਉਸੇ ਤਰ੍ਹਾਂ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਤੇ ਤੁਸੀਂ ਇਕੱਠ ਦੇਖ ਸਕਦੇ ਹੋ, ਚਾਰੇ ਪਾਸੇ ਸੰਗਤਾਂ ਦਾ ਇਕੱਠ ਜਿਹੜਾ ਆਪਾਂ ਨੂੰ ਉਹ ਦੇਖਣ ਨੂੰ ਮਿਲੂਗਾ ਬਹੁਤ। ਤੇ ਬਾਗੜ ਮੇਲੇ ਦੇ ਵਿੱਚ ਇਸ ਤਰ੍ਹਾਂ ਜਿਹੜੀ ਫ੍ਰੀ ਜਲ ਦੀ ਸੇਵਾ ਉਹ ਕੀਤੀ ਜਾਂਦੀ ਆ ਸੰਗਤਾਂ ਵਾਸਤੇ, ਜਿਹੜੀ ਜਲ ਦੀ ਇੱਥੇ ਸਹੂਲਤ ਆ, ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ ਉਹਨਾਂ ਨੂੰ ਇੱਥੇ ਜਲ ਜਿਹੜਾ ਛਕਾਇਆ ਜਾਂਦਾ, ਪਾਣੀ ਛਕਾਇਆ ਜਾਂਦਾ। ਤੇ ਸੰਗਤਾਂ ਬੋਤਲਾਂ ਭਰ ਕੇ ਵੀ ਇੱਥੋਂ ਜਿਹੜਾ ਉਹ ਲੈ ਕੇ ਜਾਂਦੀਆਂ ਨੇ, ਕਿਉਂਕਿ ਗਰਮੀ ਦੇ ਦਿਨ ਨੇ, ਗਰਮੀ ਦਾ ਜਿਹੜਾ ਉਹ ਮਹੀਨਾ, ਇਸ ਕਰਕੇ। ਤੇ ਹਾਂਜੀ, ਆਪ ਕਹਾਂ ਸੇ ਹੋ?
मैं नेठाना से हूँ जी।
ਠੀਕ ਹੈ ਜੀ।
ये प्याऊ नेठाना से है।
ਜੀ,
बहुत बढ़िया संस्था चल रही है, बहुत अच्छी से।
हाँ जी।
ये श्रद्धालु आते हैं, उसको पानी पिलाया जाता है बढ़िया अच्छी तरह से, ठंडा और बढ़िया पानी पिलाया।
और जितने दिन मेला चलेगा उतने दिन ये सेवा करोगे आप?
हाँ, जितने दिन मेला चलेगा।
नहीं नहीं नहीं, 12 महीने चलती है प्याऊ में।
अच्छा, 12 महीने चलती है।
बाद में आदमी रहता है।
अच्छा अच्छा, ठीक है ठीक है।
वो 24 घंटे।
24 घंटे।
24 घंटे।
हाँ, रात को अलग से आएंगे आदमी, फ्री में पिलाएंगे पानी सबको, ठंडा पानी है।
हाँ जी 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 जी
और 25-30 सालों से सेवा दे रहे हैं इधर।
जी सर जी, ठीक है।
और नेठाना गांव की प्याऊ है ये।
हाँ जी
24 घंटे पानी अवेलेबल रहता है, 12 मासी पानी चलता है।
हाँ जी, ठीक है जी।
अभी भादुए के महीने में तो यहाँ पानी पिलाते हैं और भादुआ खत्म होने के बाद वहाँ से टूंटी से स्टार्ट होती है, वो स्टार्ट होती है।
हाँ जी हाँ जी, ठीक है जी, ठीक है।
धन्यवाद।
बहुत बड़ी सेवा है आपकी, सबसे बड़ी सेवा होती है पानी की सेवा, है ना। हाँ जी हाँ जी। ਤੇ ਇੱਥੇ ਨਾ ਥਾਂ ਥਾਂ ਤੇ ਰੁਕਣ ਲਈ ਵੀ ਤੁਹਾਨੂੰ ਰੂਮ ਮਿਲ ਜਾਣਗੇ। ਸਾਹਮਣੇ ਜਿਵੇਂ ਹੋਟਲ ਹੈ, ਹੋਟਲ ਦੇ ਵਿੱਚ ਵੀ ਕਮਰੇ ਮਿਲ ਜਾਂਦੇ ਨੇ। ਤੇ ਇੱਥੇ ਸ਼ੈੱਡ ਵੀ ਜਿਹੜੇ ਉਹ ਬਣਾਏ ਹੋਏ ਨੇ, ਉਹਨਾਂ ਦੇ ਵਿੱਚ ਮੰਜੇ ਵੀ ਜਿਹੜੇ ਮਿਲ ਜਾਂਦੇ ਨੇ, ਜਿੱਥੇ ਤੁਸੀਂ 100-200 ਰੁਪਈਆ ਦੇ ਕੇ ਆਪਣਾ ਜਿਹੜਾ ਇੱਕ ਰਾਤ ਉਹ ਕੱਟ ਸਕਦੇ ਹੋ। 300 ਰੁਪਈਆ, 400 ਰੁਪਈਆ, ਵੱਖ-ਵੱਖ ਰੇਟ ਨੇ। ਤੁਹਾਨੂੰ ਮੰਜਾ ਦੇ ਦਿੰਦੇ ਨੇ ਰਾਤ ਨੂੰ। ਉੱਪਰ ਤੰਬੂ ਜਿਹੜੇ ਲਾਏ ਹੋਏ ਨੇ, ਤੰਬੂਆਂ ਦੇ ਵਿੱਚ ਤੁਸੀਂ ਜਿਹੜਾ ਉਹ ਰੁਕ ਸਕਦੇ ਹੋ। ਉਹ ਵੀ ਆਪਾਂ ਜੇ ਰਸਤੇ ਦੇ ਵਿੱਚ ਆਪਾਂ ਨੂੰ ਕਿਤੇ ਮਿਲੇ, ਉਹ ਵੀ ਤੁਹਾਨੂੰ ਜਿਹੜਾ ਉਹ ਦਿਖਾ ਦਾਂਗੇ। ਤੇ ਰੁਕਣ ਦੀ ਵਿਵਸਥਾ ਵੀ ਇੱਥੇ ਜਿਹੜੀ ਉਹ ਪੂਰੀ ਹੈਗੀ ਆ, ਤੁਹਾਨੂੰ ਕੋਈ ਵੀ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਊਗਾ। ਆਪਾਂ ਪਹੁੰਚ ਗਏ ਜੀ ਗੋਰਖਨਾਥ ਜੀ ਦੇ ਸਥਾਨ ਤੇ ਹਨਾ, ਗੋਰਖਨਾਥ ਦੇ ਟਿੱਲੇ ਤੇ। ਇੱਥੇ ਹੁਣ ਆਪਾਂ ਚੱਲਦੇ ਹਾਂ। ਇੱਥੇ ਵੀ ਉਸੇ ਤਰ੍ਹਾਂ ਜਿਵੇਂ ਗੁੱਗਾ ਮਾੜੀ ਦੇ ਵਿੱਚ ਸੰਗਤਾਂ ਦਾ ਭਾਰੀ ਇਕੱਠ ਸੀ, ਇੱਥੇ ਵੀ ਬਹੁਤ ਭਾਰੀ ਜਿਹੜਾ ਸੰਗਤਾਂ ਦਾ ਇਕੱਠ ਹੋਇਆ ਹੋਇਆ। ਤੇ ਜਿੰਨੀਆਂ ਵੀ ਸੰਗਤਾਂ ਗੁੱਗਾ ਮਾੜੀ ਦੇ ਦਰਸ਼ਨ ਕਰਨ ਆਉਂਦੀਆਂ ਨੇ, ਉਹ ਫਿਰ ਇਸ ਸਥਾਨ ਤੇ ਆ ਕੇ ਵੀ ਜਿਹੜਾ ਉਹ ਮੱਥਾ ਟੇਕਦੀਆਂ ਨੇ, ਇਸ ਸਥਾਨ ਤੇ ਵੀ ਆ ਕੇ ਦਰਸ਼ਨ ਕਰਦੀਆਂ ਨੇ। ਤੇ ਚੱਲਦੇ ਹਾਂ ਆਪਾਂ ਗੋਰਖ ਟਿੱਲੇ ਦੇ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਉਂਦੇ ਆ। ਇਹ ਸਾਰੀ ਸਜਾਵਟ ਜਿਹੜੀ ਉਹ ਮੇਲੇ ਕਰਕੇ ਕੀਤੀ ਹੋਈ ਆ ਹਨਾ, ਤੇ ਬਹੁਤ ਭਾਰੀ ਸੰਗਤਾਂ ਦਾ ਜਿਹੜਾ ਇੱਥੇ ਇਕੱਠ ਉਹ ਹੋਇਆ ਹੋਇਆ ਹਨਾ। ਤੇ ਇਸੇ ਤਰ੍ਹਾਂ ਸੰਗਤਾਂ ਆਉਂਦੀਆਂ ਨੇ ਮੇਲੇ ਦੇ ਵਿੱਚ, ਜਿਹੜਾ ਉਹ ਮੱਥਾ ਟੇਕਦੀਆਂ ਨੇ ਆ ਕੇ। ਇੱਥੇ ਵੀ ਆਲੇ ਦੁਆਲੇ ਨਾ ਅੰਦਰ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਇੱਥੋਂ ਵੀ ਸਮਾਨ ਸਾਰਾ ਅੰਦਰ ਮੱਥਾ ਟੇਕਣ ਵਾਸਤੇ ਜਿਹੜਾ ਉਹ ਮਿਲ ਜਾਂਦਾ। ਇੱਧਰ ਆਪਾਂ ਦੁਕਾਨਾਂ ਤੁਹਾਨੂੰ ਜਿਹੜੀਆਂ ਉਹ ਦਿਖਾ ਦਿੰਦੇ ਆ। ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ ਫਿਰ ਇੱਥੋਂ ਮੱਥਾ ਟੇਕਣ ਵਾਸਤੇ ਸਮਾਨ ਜਿਹੜਾ ਉਹ ਲੈ ਕੇ ਜਾਂਦੀਆਂ ਨੇ। ਬਹੁਤ ਸਾਰੀਆਂ ਦੁਕਾਨਾਂ ਨੇਗੀਆਂ। ਤੇ ਇੱਥੇ ਵੀ ਆਪਾਂ ਨੂੰ ਉਸੇ ਤਰ੍ਹਾਂ ਜਿਹੜਾ ਸੰਗਤਾਂ ਦਾ ਭਾਰੀ ਇਕੱਠ ਜਿਹੜਾ ਉਹ ਦੇਖਣ ਨੂੰ ਮਿਲੂਗਾ। ਤੇ ਇੱਧਰ ਆ ਜਿਵੇਂ ਗੇਟ ਆ ਜਿਹੜਾ ਹਨਾ, ਇਹ ਗੇਟ ਰਾਹੀਂ ਆਪਾਂ ਜਿਹੜੀ ਉਹ ਐਂਟਰੀ ਕੀਤੀ ਸੀਗੀ। ਤੇ ਚੱਲਦੇ ਹਾਂ ਆਪਾਂ, ਸਾਰਾ ਤੁਹਾਨੂੰ ਅੰਦਰੋਂ ਜਿਹੜਾ ਉਹ ਦਿਖਾਉਂਦੇ ਆ। ਹੋਰ ਬਾਈ ਕੀ ਹਾਲ ਨੇ? ਤੇ ਇੱਧਰ ਦੁਕਾਨਾਂ ਸਾਰੀਆਂ ਆਪਾਂ ਹੋਰ ਤੁਹਾਨੂੰ ਦਿਖਾ ਦਿੰਦੇ ਆ ਹਨਾ। ਬਾਈ ਹੱਥ ਖੜਾ ਕਰ ਰਿਹਾ ਸੀਗਾ। ਤੇ ਇੱਥੇ ਸਾਰਾ ਸਮਾਨ ਜਿਹੜਾ ਉਹ ਹੈਗਾ ਅੰਦਰ ਮੱਥਾ ਟੇਕਣ ਵਾਲਾ। ਔਰ ਜੀ ਕੀ ਹਾਲ ਨੇ?
ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ। ਕਿਹੜੇ ਕਿਹੜੇ ਸਮਾਨ ਦਾ ਅੰਦਰ ਮੱਥਾ ਟੇਕਿਆ ਜਾਂਦਾ ਹੈ?
अंदर गुरु गोरखनाथ काली माता का।
ਠੀਕ ਹੈ ਜੀ, ਠੀਕ ਹੈ।
हाँ हाँ, नारियल है, बाबा की चादर है, अगरबत्ती है, प्रसाद है।
क्या क्या होता है इसमें? ਨਾਰੀਅਲ ਵਗੈਰਾ? ਠੀਕ ਹੈ, ਠੀਕ ਹੈ, ਠੀਕ
ये है माता रानी का चुन्नी है, नारियल है, श्रृंगार है, प्रसाद सब सामान है जी।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਇਹ ਸਾਰਾ ਸਮਾਨ ਇੱਥੇ ਜਿਹੜਾ ਮੱਥਾ ਉਹ ਟੇਕਿਆ ਜਾਂਦਾ ਹਨਾ। ਤੇ ਆਹ ਆਪਾਂ ਮੁੱਖ ਜਿਹੜਾ ਗੇਟ ਸੀ, ਇੱਥੋਂ ਐਂਟਰ ਹੋਏ ਸੀਗੇ। ਦੇਖੋ ਤੁਸੀਂ ਵੀ ਕਿੰਨਾ ਜਿਹੜਾ ਸੰਗਤਾਂ ਦਾ ਇਕੱਠ ਹੋਇਆ ਹੋਇਆ ਭਾਰੀ ਹਨਾ। ਹਰੇਕ ਸਾਲ ਇਸੇ ਤਰ੍ਹਾਂ ਬਹੁਤ ਭਾਰੀ ਇਕੱਠ ਹੁੰਦਾ ਸੰਗਤਾਂ ਦਾ ਇਸ ਸਥਾਨ ਤੇ, ਗੋਰਖਨਾਥ ਜੀ ਦੇ ਸਥਾਨ ਦੇ ਉੱਪਰ। ਇਹ ਸਾਰਾ ਸਥਾਨ ਜਿਹੜਾ ਉਹ ਹੈਗਾ ਗੋਰਖਨਾਥ ਦਾ ਟਿੱਲਾ। ਆਹ ਸਾਹਮਣੇ ਜਿਹੜਾ ਉਹ ਮੁੱਖ ਸਥਾਨ ਹੈ, ਜਿਹੜੀ ਆਹ ਇਮਾਰਤ ਤੁਸੀਂ ਦੇਖ ਰਹੇ ਹੋ। ਆਪਾਂ ਨੇੜੋਂ ਵੀ ਤੁਹਾਨੂੰ ਜਿਹੜਾ ਉਹ ਦਿਖਾ ਦਾਂਗੇ ਹਨਾ। ਬਹੁਤ ਭਾਰੀ ਸੰਗਤਾਂ ਦਾ ਜਿਹੜਾ ਉਹ ਇਕੱਠ ਹੋਇਆ ਹੋਇਆ। ਇੱਥੇ ਵੀ ਉਸੇ ਤਰ੍ਹਾਂ ਲਾਈਨਾਂ ਜਿਹੜੀਆਂ ਉਹ ਲੱਗਦੀਆਂ ਨੇ, ਸੰਗਤਾਂ ਦਾ ਇਕੱਠ ਹੁੰਦਾ ਜਿਵੇਂ ਗੁੱਗਾ ਮਾੜੀ ਦੇ ਵਿੱਚ ਲਾਈਨਾਂ ਲੱਗਦੀਆਂ ਨੇ। ਆਪਾਂ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਆ, ਬਹੁਤ ਦੂਰੋਂ ਤੋਂ ਹੀ ਜਿਹੜੀਆਂ ਉਹ ਲਾਈਨਾਂ ਉਹ ਸ਼ੁਰੂ ਹੋ ਜਾਂਦੀਆਂ ਨੇ। ਆਪਾਂ ਨੇੜੋਂ ਜਾ ਕੇ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਆ। ਤੇ ਇੱਥੇ ਇੱਕ ਸਰੋਵਰ ਵੀ ਹੈਗਾ ਹਨਾ ਗੋਰਖਨਾਥ ਜੀ ਦੇ ਟਿੱਲੇ ਤੇ। ਉਹ ਸਰੋਵਰ ਦੇ ਵਿੱਚ ਫਿਰ ਸੰਗਤਾਂ ਦਰਸ਼ਨ ਆਪਣਾ ਇਸ਼ਨਾਨ ਵੀ ਜਿਹੜਾ ਉਹ ਕਰਦੀਆਂ ਨੇਗੀਆਂ। ਤੇ ਆਹ ਸਾਹਮਣੇ ਤੁਹਾਨੂੰ ਦਿਖਾ ਦਿੰਦੇ ਆ ਵੀ ਬਹੁਤ ਵੱਡੀ ਲਾਈਨ ਜਿਹੜੀ ਉਹ ਲੱਗੀ ਹੋਈ ਹੈ, ਬਹੁਤ ਵੱਡੀ ਇੱਥੇ ਲਾਈਨ ਹੈ।
ਲਓ ਜੀ, ਆਹ ਸਾਰੀ ਲਾਈਨ ਜਿਹੜੀ ਅੰਦਰ ਮੱਥਾ ਟੇਕਣ ਵਾਲਿਆਂ ਦੀ ਆ। ਇੱਧਰ ਵਾਲੀ ਸਾਈਡ ਜਿਹੜਾ ਇਹ ਮੇਨ ਜਿਹੜਾ ਮੁੱਖ ਸਥਾਨ ਉਹ ਬਣਿਆ ਹੋਇਆ, ਇੱਥੇ ਵੀ ਬਹੁਤ ਸ਼ਰਧਾਲੂਆਂ ਦਾ ਭਾਰੀ ਜਿਹੜਾ ਇਕੱਠ ਹੈ। ਬਹੁਤ ਲੰਬੀਆਂ ਲੰਬੀਆਂ ਲਾਈਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਇਹ ਜਿਹੜੇ ਹੁਣ ਤੁਸੀਂ ਸਾਰੇ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਗੋਰਖਨਾਥ ਜੀ ਦਾ ਸਥਾਨ ਹੈ, ਗੋਰਖ ਟਿੱਲਾ ਹੈ। ਆਹ ਸਾਹਮਣੇ ਵਾਲੀ ਜਿਹੜੀ ਇਮਾਰਤ ਹੈ, ਇਹ ਇੱਥੇ ਮੁੱਖ ਸਥਾਨ ਹੈ। ਇਸ ਸਥਾਨ ਤੇ ਸੰਗਤਾਂ ਦਰਸ਼ਨਾਂ ਵਾਸਤੇ ਜਿਹੜਾ ਉਹ ਆਉਂਦੀਆਂ ਨੇਗੀਆਂ। ਤੇ ਇੱਥੇ ਗੋਰਖਨਾਥ ਜੀ ਦੇ ਸਥਾਨ ਤੇ ਆਹ ਇੱਕ ਸਰੋਵਰ ਹੈ, ਇਹਦੇ ਵਿੱਚ ਜਿੰਨੀਆਂ ਵੀ ਸੰਗਤਾਂ ਇੱਥੇ ਆਉਂਦੀਆਂ ਨੇ, ਉਹ ਸੰਗਤਾਂ ਆ ਕੇ ਇਸ਼ਨਾਨ ਕਰਦੀਆਂ ਨੇ, ਹਨਾ। ਬਹੁਤ ਵੱਡਾ ਇਹ ਸਰੋਵਰ ਹੈ। ਇਹ ਸਰੋਵਰ ਦੇ ਚਾਰੇ ਪਾਸੇ ਸੰਗਤਾਂ ਆ ਕੇ ਇਸ਼ਨਾਨ ਕਰਦੀਆਂ ਨੇ, ਜਿੱਥੇ ਜਿੱਥੇ ਸੰਗਤਾਂ ਨੂੰ ਜਿਹੜਾ ਉਹ ਥਾਂ ਮਿਲਦਾ ਇਸ਼ਨਾਨ ਵਾਸਤੇ। ਆਹ ਤੁਸੀਂ ਦੇਖੋ, ਇੱਥੇ ਬਹੁਤ ਸਾਰੀਆਂ ਸੰਗਤਾਂ ਇਸ਼ਨਾਨ ਵੀ ਜਿਹੜਾ ਉਹ ਕਰ ਰਹੀਆਂ ਨੇਗੀਆਂ। ਸਾਰੀਆਂ ਸੰਗਤਾਂ ਇੱਥੇ ਆ ਕੇ ਇਸ਼ਨਾਨ ਕਰਦੀਆਂ ਨੇ। ਜਿਹੜਾ ਆਪਾਂ ਤੁਹਾਨੂੰ ਸਰੋਵਰ ਦਿਖਾਇਆ ਸੀ, ਸਰੋਵਰ ਦੇ ਬਿਲਕੁਲ ਕੰਢੇ ਤੇ ਇੱਕ ਗੁਫਾ ਹਨਾ। ਕਿਹਾ ਜਾਂਦਾ ਵੀ ਇਸ ਗੁਫਾ ਦੇ ਵਿੱਚ ਗੋਰਖਨਾਥ ਜੀ ਨੇ ਜਿਹੜੀ ਇੱਥੇ ਤਪੱਸਿਆ ਕੀਤੀ ਸੀਗੀ। ਇਹ ਜਿਹੜਾ ਗੁਫਾ ਦਾ ਇਤਿਹਾਸ ਆ, ਇਸ ਗੁਫਾ ਦੇ ਵਿੱਚ ਗੋਰਖਨਾਥ ਜੀ ਨੇ ਤਪੱਸਿਆ ਕੀਤੀ ਸੀ। ਤੇ ਚੱਲਦੇ ਹਾਂ ਆਪਾਂ ਇਹ ਗੁਫਾ ਦੇ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਦਨੇ ਆ। ਤੇ ਇੱਧਰ ਸਾਰਾ ਇਹ ਸਰੋਵਰ ਹੈ, ਇਸ ਸਰੋਵਰ ਦੇ ਬਿਲਕੁਲ ਕੰਢੇ ਤੇ ਇਹ ਜਿਹੜੀ ਗੁਫਾ ਹੈ, ਆਹ ਸਾਰੀ ਗੁਫਾ ਹਨਾ, ਬਿਲਕੁਲ ਸਰੋਵਰ ਦੇ ਕੰਢੇ ਤੇ। ਤੇ ਇੱਥੇ ਵੀ ਸੰਗਤਾਂ ਜਿੰਨੀਆਂ ਵੀ ਆਉਂਦੀਆਂ ਨੇ, ਇਸ ਗੁਫਾ ਦੇ ਵੀ ਸੰਗਤਾਂ ਜਿਹੜੇ ਉਹ ਆ ਕੇ ਦਰਸ਼ਨ ਕਰਦੀਆਂ ਨੇਗੀਆਂ। ਤੇ ਆਹ ਸਾਈਡ ਜਿਹੜਾ ਇਹ ਮੰਦਿਰ ਬਣਿਆ ਹੋਇਆ, ਆਹ ਸਾਰੀ ਜਿਹੜੀ ਉਹ ਮੰਦਿਰ ਦੀ ਇਮਾਰਤ ਹੈ ਤੇ ਇੱਧਰ ਇਹ ਸਾਰੀ ਗੁਫਾ। ਇਹਦੇ ਆਪਾਂ ਹੁਣ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਦਨੇ ਹੈਗੇ ਗੁਫਾ ਦੇ। ਇਸ ਗੁਫਾ ਦੇ ਵਿੱਚ ਗੋਰਖਨਾਥ ਜੀ ਨੇ ਜਿਹੜੀ ਉਹ ਤਪੱਸਿਆ ਕੀਤੀ ਸੀ, ਹਨਾ। ਤੇ ਇੱਥੇ ਵੀ ਸੰਗਤਾਂ ਆਉਂਦੀਆਂ ਨੇ ਦਰਸ਼ਨ ਕਰਨ ਵਾਸਤੇ। ਕਰੋ ਜੀ ਗੁਫਾ ਦੇ ਦਰਸ਼ਨ, ਹਨਾ, ਗੋਰਖਨਾਥ ਜੀ ਦੀ ਗੁਫਾ ਦੇ ਦਰਸ਼ਨ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਗੁੱਗਾ ਮੈੜੀ ਦਾ ਮੇਲਾ, ਜਿਹੜਾ ਕਿ ਰਾਜਸਥਾਨ ਦੇ ਵਿੱਚ ਮੇਲਾ ਲੱਗਦਾ ਹੈ ਤੇ ਪੰਜਾਬ ਦੇ ਵਿੱਚ ਇਸ ਮੇਲੇ ਨੂੰ ਬਾਗੜ ਦੇ ਮੇਲੇ ਦੇ ਨਾਮ ਨਾਲ ਜਿਹੜਾ ਉਹ ਜਾਣਿਆ ਜਾਂਦਾ, ਹਨਾ। ਸਾਰਾ ਮੇਲਾ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਉਹ ਦਿਖਾਇਆ, ਸਾਰੇ ਮੇਲੇ ਦੇ ਜਿਹੜੇ ਰੰਗ ਦਿਖਾਏ ਨੇ।
ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਉਮੀਦ ਕਰਦੇ ਹਾਂ ਜੀ ਤੁਹਾਨੂੰ ਵੀਡੀਓ ਜਿਹੜੀ ਅੱਜ ਦੀ ਚੰਗੀ ਲੱਗੀ ਹੋਊ। ਇਸ ਤੋਂ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅੱਗੇ ਦਾ ਹੋਰ ਮੇਲਾ ਜਿਹੜਾ ਉਹ ਦਿਖਾਵਾਂਗੇ, ਜਿਵੇਂ ਕਿ ਜਿਹੜੀ ਸਾਈਡ ਝੂਲੇ ਲੱਗਦੇ ਨੇ, ਚੰਡੋਲ ਵਗੈਰਾ, ਉਹ ਸਾਰਾ ਆਪਾਂ ਅਗਲੇ ਪਾਰਟ ਦੇ ਵਿੱਚ ਦਿਖਾਵਾਂਗੇ, ਕਿਉਂਕਿ ਇਹ ਵੀਡੀਓ ਜਿਹੜੀ ਕਾਫੀ ਲੰਬੀ ਹੋ ਗਈ ਸੀ। ਸੋ ਇਸ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਉਮੀਦ ਕਰਦੇ ਹਾਂ ਜੀ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਜੇ ਚੈਨਲ ਤੇ ਨਵੇਂ ਹੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।